ਮਿਸ ਪੂਜਾ ਨੇ ਸੁਦੇਸ਼ ਕੁਮਾਰੀ ਦੇ ਕੈਰੀਅਰ ਨੂੰ ਢਾਹ ਲਾਈ ਹੈ ਵੀ ਉਹਦੇ ਗਾਣੇ ਖਿੱਚ ਲਏ।
ਸਾਰੇ ਮੇਰੇ ਲਈ ਚੰਗੇ ਆ।
ਨਹੀਂ, ਪਹਿਲਾਂ ਕਹਿੰਦੇ ਸੀ ਮਾੜਾ।
ਪਹਿਲਾਂ ਥੋੜ੍ਹਾ ਜਿਹਾ ਉਹ ਰੋਸਾ ਜਿਹਾ ਆ ਜਾਂਦਾ ਕਿਤੇ ਕਿਤੇ। ਪੂਜਾ ਹੁਣੀ ਡਬਿੰਗ ਕਰਕੇ ਬਾਹਰ ਸਟੂਡੀਓ 'ਚ ਆਉਂਦੇ ਸੀ, ਮੈਂ ਅੰਦਰ ਵੜਦੀ ਸੀ।
ਹੂੰ
ਮੈਂ ਡਬਿੰਗ ਕਰਕੇ ਬਾਹਰ ਆਉਂਦੀ ਸੀ ਤਾਂ ਪੂਜਾ ਜੀ ਅੰਦਰ ਜਾ ਰਹੇ ਸੀਗੇ।
ਫੋਟੋ ਵਾਲੇ ਤੇ ਗਰਾਰੀ ਅੜ ਜਾਂਦੀ ਆ।
ਫੋਟੋ ਤੇ ਗਰਾਰੀ ਅੜ ਜਾਂਦੀ ਸੀਗੀ। ਉਹ ਫਿਰ ਪਤਾ ਕੀ, ਜਾਂ ਤਾਂ ਸੰਦੀਪ ਉਹ ਲਾਣ ਹੀ ਨਾ, ਉਹ ਫਿਰ ਨਾ ਹੀ ਦੇ ਦਿਆ ਕਰੋ ਤੁਸੀਂ, ਇੰਨੀ ਕੀ ਲਾਣ ਨਾਲੋਂ ਤਾਂ ਫਿਰ ਬੈਟਰ ਇਹਦੇ ਨਾ ਲਾਓ।
ਹਾਂ।
ਹੋ ਛੱਤੀ ਕਮੀਆਂ ਛੱਤੀ ਕਮੀਆਂ ਗਣਾ ਕੇ ਯਾਰੀ ਤੋੜੀ, ਬੱਲੇ ਨੀ ਤੇਰੇ ਬੱਲੇ ਜੱਟੀਏ। ਹਾਂਜੀ, ਸੁਖਪਾਲ ਜੀ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਸਰ ਤੁਸੀਂ ਇਹ ਗਾਣਾ ਤਾਂ ਮੇਰੇ ਕੋਲ ਗਾਇਆ ਸੀ, ਆਪਾਂ ਕਿੰਨੀ ਰੂਹ ਨਾਲ ਗਾਇਆ ਸੀਗਾ।
ਹੂੰ
ਕਹਿੰਦੇ ਜੀ ਬਸ ਰਾਏ ਜੁਝਾਰ ਜੀ ਨੂੰ ਪਸੰਦ ਨਹੀਂ ਆਇਆ। ਉਹ ਕਹਿੰਦੇ ਵੀ ਨਹੀਂ ਵੋਕਲ ਪਸੰਦ ਨਹੀਂ, ਤੁਸੀਂ ਜਸਪਿੰਦਰ ਜੀ ਕੋ ਕਰਾਓ। ਤੇ ਇਸ ਕਰਕੇ ਮੈਨੂੰ ਚੰਗਾ ਵੀ ਕਹਿਣ ਵਾਲੇ ਆ ਮੂੰਹ ਮੂੰਹ ਤੇ ਮੇਰੇ ਭੈਣ ਜੀ ਭੈਣ ਜੀ ਕਿਆ ਬਾਤ ਆ ਤੁਹਾਡੀ ਭੈਣ ਜੀ, ਤੁਸੀਂ ਤਾਂ ਐਂ ਆ, ਪਿੱਠ ਪਿੱਛੇ ਮੇਰੇ ਇੰਨੀਆਂ ਗੱਲਾਂ ਕਰਦੇ ਆ ਨਾ, ਕਿਤੇ ਸਿਰਾ ਹੀ ਲਾ ਦਿੰਦੇ।
ਹੂੰ
ਬਿਨਾਂ ਖੰਭੋਂ ਉੱਡ ਜਾਏਗਾ ਪਰਸੋਂ ਫਲੈਟ ਤੇਰੀ, ਐਡਾ ਵੱਡਾ ਧੋਖਾ ਕੀਤਾ ਮੇਰੇ ਨਾਲ ਵੇ। ਉਹਨਾਂ ਨੇ ਕਿਹਾ ਨਾ ਚੈੱਕ ਭਰ ਕੇ ਦੇ ਦੇਣਾ, ਚੈੱਕ ਭਰ ਦੇਣਾ।
ਠੀਕ ਹੈ।
ਜਦੋਂ ਚੈੱਕ ਸਵੇਰ ਨੂੰ ਬੈਂਕ 'ਚ ਲੈ ਕੇ ਜਾਣਾ, ਉੱਥੇ ਬਾਉਂਸ ਹੋ ਜਾਣਾ।
ਹੂੰ ਠੀਕ ਹੈ।
ਕਹਿੰਦੇ ਜੀ ਉਹਨਾਂ ਦੇ ਅਕਾਊਂਟ 'ਚ ਪੈਸੇ ਔਰ ਨਾਲ ਹੀ ਅਸੀਂ ਬਾਉਂਸ ਹੋ ਜਾਂਦੇ।
ਨਾਲ ਹੀ ਅਸੀਂ ਕਿਹਾ ਬਾਉਂਸ ਹੋ ਜਾਂਦੇ ਸੀ।
ਉਹ ਮਤਲਬ ਕਿ ਜੱਸੀ ਫੈਨ ਸੀ ਬਹੁਤ ਜ਼ਿਆਦਾ ਮੇਰੀ ਆਵਾਜ਼ ਦੇ।
ਅੱਛਾ, ਪਰ ਉਹਨੂੰ ਬੈਨੀਫਿਟ ਉਹਨੂੰ ਮਿਲ ਗਿਆ ਜ਼ਿਆਦਾ।
ਉਹ ਉਹਨੇ ਹਨਾ ਬਹੁਤ ਬੈਨੀਫਿਟ, ਚਲੋ ਮੈਂ ਕਿਹਾ ਕੋਈ ਤਾਂ ਬੈਨੀਫਿਟ ਮਿਲਿਆ, ਉਹਨੂੰ ਵੀ ਮਿਲਿਆ, ਨਰਿੰਦਰ ਜੋਤ ਨੂੰ ਮਿਲਿਆ, ਅਰਸ਼ੀ ਦੇ ਘਰ ਵਾਲੀ ਨੂੰ ਮਿਲਿਆ ਆ, ਕਈਆਂ ਕੁੜੀਆਂ ਨੂੰ ਬੈਨੀਫਿਟ ਮਿਲੇ ਆ।
ਓਏ ਨਹੀਂ ਨਹੀਂ, ਇੱਕ ਗੱਲ ਆ ਹੱਸਣ। ਹੂੰ ਤੇ
ਬਿਲਕੁਲ ਆਉਂਦੇ ਆ ਮੈਨੂੰ ਫੋਨ, ਮੈਨੂੰ ਕਹਿ ਦਿੰਦੇ ਮੈਡਮ ਜੀ ਭੁੱਲਰ ਸਾਹਿਬ ਨੇ ਕੀ ਕੀਤਾ, ਬੜਾ ਸੋਹਣਾ ਚੱਲਣ ਡਈ ਆ ਗੱਡੀ ਚਲਾਈ ਚੱਲਣ, ਹੁਣ ਕਾਹ ਤੋਂ ਐਕਸਪੈਰੀਮੈਂਟ ਕਰਦੇ ਆ। ਕਾਹਦਾ ਫੋਕਾ ਮਾਣ ਕਰਾਂ ਤੇਰੀ ਸਰਦਾਰੀ ਤੇ, ਵੇ ਮੈਂ ਨਹੀਂ ਆਉਣਾ ਜਾਂ ਮੈਂ ਨਹੀਂ ਆਉਣਾ, ਮੈਂ ਨਹੀਂ ਆਉਣਾ ਜੇ ਨਾ ਆਇਆ ਲੈਣ ਸਫਾਰੀ ਤੇ। ਇਮੀਗ੍ਰੇਸ਼ਨ ਤੇ ਜਦੋਂ ਕੈਨੇਡਾ ਨੂੰ ਚੱਲੇ, ਇਮੀਗ੍ਰੇਸ਼ਨ ਤੋਂ ਮੈਂ ਸਾਰੇ ਲੰਘ ਗਏ ਕਲਾਕਾਰ ਬਾਹਰ, ਮੈਂ ਪਿੱਛੇ ਖੜੀ ਰਹਿ ਗਈ।
ਹਾਂ।
ਮੈਨੂੰ ਕਹਿੰਦੇ ਮੈਡਮ ਜੀ ਨਹੀਂ ਤੁਸੀਂ ਰੁਕੋ।
ਹੂੰ
ਮੈਂ ਕਿਹਾ ਕੀ ਗੱਲ, ਮੇਰਾ ਸਮਾਨ ਉਹ ਚਲਾ ਗਿਆ, ਮੈਨੂੰ ਵੀ ਜਾਣ ਦਿਓ। ਫਿਰ ਮੈਨੂੰ ਆਪਣਾ ਸਬੂਤ ਦੇਣਾ ਪਿਆ ਭਾਈ ਉੱਥੇ ਗਾ ਕੇ।
ਕਿਹੜਾ ਗਾਣਾ ਗਾਇਆ?
ਫਿਰ ਮੈਂ ਆਪਣਾ ਗਾਣਾ ਸੁਣਾਇਆ, ਮੇਰੀ ਨਾ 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 ਮੈਨੂੰ ਛੇੜੀ ਨਾ।
ਅੱਜ ਆਏ ਨੇ ਸਾਡੇ ਸਟੂਡੀਓ ਦੇ ਵਿੱਚ, ਹਰ ਗੀਤ ਨੂੰ ਬਾਖੂਬੀ ਨਿਭਾਉਂਦੇ ਨੇ, ਐਸੇ ਐਸੇ ਅਲਾਪ ਲਾਉਂਦੇ ਨੇ, ਐਸੇ ਐਸੇ ਸੁਰ ਲਾਉਂਦੇ ਨੇ, ਗਰਾਰੀਆਂ ਲਾਉਂਦੇ ਨੇ, ਮੈਂ ਕਹਿੰਦਾ ਗੀਤ ਦੇ ਵਿੱਚ ਚਾਰ ਚੰਨ ਲਾ ਦਿੰਦੇ ਨੇ, ਬੱਲੇ ਬੱਲੇ ਕਰਾ ਦਿੰਦੇ ਨੇ। ਮੇਰੀ ਮੁਰਾਦ ਸੁਦੇਸ਼ ਕੁਮਾਰੀ ਜੀ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ।
ਅੱਛਾ, ਜੇ ਜਿਸ ਹਿਸਾਬ ਨਾਲ ਹੁਣ ਸਤਿ ਸ਼੍ਰੀ ਅਕਾਲ ਦਾ ਦੌਰ ਚੱਲ ਰਿਹਾ, ਕਿਉਂਕਿ ਇਹ ਲੀਡਰਾਂ ਵਾਲਾ ਕੰਮ ਚੱਲ ਰਿਹਾ, ਤੇ ਆਇਆ ਹੁਣ ਜਲੰਧਰੋਂ ਕਾਫੀ ਹਲਚਲ ਉੱਧਰ ਆਇਆ, ਤੇ ਤੁਸੀਂ ਉੱਧਰੋਂ ਕਿਸੇ ਨੇ ਕਿਹਾ ਨਹੀਂਗਾ ਵੀ ਹੋ ਜੋ ਖੜੇ ਕੋਈ ਨਹੀਂ ਚੋਣਾਂ 'ਚ ਹੋ ਸਕ
ਬਿਲਕੁਲ। ਮੈਨੂੰ ਤਾਂ ਬਹੁਤ ਦੇਰ ਤੋਂ ਕਹਿੰਦੇ, ਪਰ ਮੈਂ ਕਿਹਾ ਭਾਈ ਮੈਨੂੰ ਗਾਉਣ ਦੇ ਤੱਕ ਸੀਮਤ ਰਹਿਣ ਦਿਓ, ਕਿਉਂਕਿ ਮੈਂ ਮੇਰੇ ਲਈ ਇੰਨਾ ਸਿਆਸਤ ਤੋਂ ਮੈਂ ਪਿੱਛੇ ਹਾਂ, ਬਸ ਇਹ ਕੰਮ ਸਾਡੇ ਵੱਸ ਦੀ ਗੱਲ ਨਹੀਂ।
ਅੱਛਾ। ਨਹੀਂ ਫਿਰ ਕਿਤੇ ਇਹ ਨਾ ਨਾ ਹੋਵੇ ਵੀ ਇਹ ਗਾਣਾ ਜਿਹੜਾ ਤੁਹਾਡਾ ਵੇ ਸ਼ਦਾਈਆ, ਕਿਉਂਕਿ ਤੁਸੀਂ ਤਾਂ ਚੋਣ ਪ੍ਰਚਾਰ 'ਚ ਰਹਿਣਾ ਤੇ ਰਮੇਸ਼ ਜੀ ਨੇ ਕਹਿਣਾ ਵੀ ਵੇ ਸ਼ਦਾਈਆ ਮੇਰੇ ਪਿੱਛੋਂ ਹਾਲ ਕੀ ਬਣਾ ਲਿਆ, ਉਹਨਾਂ ਨੇ ਕਹਿਣਾ ਬਣਾਉਣਾ ਹੀ ਸੀ, ਆਪ ਤਾਂ ਚੋਣ ਪ੍ਰਚਾਰ 'ਚ ਤੁਰਦੇ ਸੀ।
ਹਾਂ, ਬਿਲਕੁਲ। ਹਾਂ। ਹਾਂ। ਬਿਲਕੁਲ ਬਿਲਕੁਲ। ਤੇ ਇਸ ਕਰਕੇ ਸਿਆਸਤ ਦਾ ਬਹੁਤ ਮਤਲਬ ਕਿ ਲੰਬਾ ਚੌੜਾ ਸਰਕਲ ਆ, ਤੇ ਇਸ ਕਰਕੇ ਮੈਂ ਤਾਂ ਚਾਹੁੰਦੀ ਬਸ ਗਾਇਕੀ ਸਾਡੇ ਕੋਲ ਹੋਈ ਜਾਵੇ, ਇੰਨਾ ਹੀ ਬਹੁਤ ਆ।
ਹੂੰ। ਅੱਛਾ, ਗਾਇਕੀ ਦੇ ਵਿੱਚ ਵੀ ਸਿਆਸਤ ਹੁੰਦੀ ਹੈ, ਤੁਹਾਡੇ ਨਾਲ ਹੋਈ?
ਗਾਇਕੀ 'ਚ ਵੀ ਤਾਂ ਸਿਆਸਤ ਹੁੰਦੀ ਆ, ਚੱਲਦੀ ਆ ਰਹੀ ਆ ਮੇਰੇ ਨਾਲ ਤਾਂ।
ਹੂੰ। ਹੂੰ।
ਹੂੰ ਪਰ ਚਲੋ ਕੁਛ ਨਹੀਂ ਕਹਿੰਦੀ ਮੈਂ ਕਿਸੇ ਦੇ ਬਾਰੇ।
ਹੂੰ।
ਸਿਆਸਤ ਖਰੇ ਉਹ ਸਿਆਸਤ ਜਿਹੜੀ ਆਉਂਦੀ ਹੈ, ਸ਼ਾਇਦ ਮੈਨੂੰ ਉਹਨਾਂ ਚੀਜ਼ਾਂ ਨੂੰ ਤੋਂ ਹੀ ਮੈਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ।
ਅੱਛਾ।
ਜੇ ਸਿਆਸਤ ਨਾ ਹੁੰਦੀ ਗਾਇਕੀ ਦੇ ਵਿੱਚ ਤੇ ਸ਼ਾਇਦ ਮੈਨੂੰ ਕੁਛ ਸਿੱਖਣ ਨੂੰ ਨਾ ਮਿਲਦਾ।
ਹੂੰ। ਅੱਛਾ, ਡੋਲੇ ਵੀ ਹੋ ਕਦੇ ਇਸ ਸਾਰੇ ਦੌਰ 'ਚ?
ਡੋਲਦੀ ਤਾਂ ਮੈਂ ਹੈਗੀ ਹਾਂ, ਜਦੋਂ ਕਿਤੇ ਧੱਕਾ ਧੱਕਾ ਹੋ ਜਾਂਦਾ ਮੇਰੇ ਨਾਲ ਤੇ ਡੋਲੀ ਵੀ ਹੈਗੀ ਹਾਂ, ਪਰ ਸੰਭਲ ਜਾਂਦੀ ਹਾਂ ਮੈਂ।
ਹੂੰ। ਅੱਛਾ, ਨਹੀਂ ਸੰਭਾਲਦੇ ਕੌਣ ਨੇ? ਮਤਲਬ ਪਰਿਵਾਰ ਤੇ ਹੁੰਦਾ ਹੀ ਆ, ਪਰ ਅੰਦਰੋਂ ਵੀ ਇੱਕ ਸ਼ਕਤੀ ਹੁੰਦੀ ਆ ਨਾ ਜਿਹੜੀ ਕਹਿੰਦੀ ਆ ਵੀ ਉੱਠ।
ਹਾਂ ਹਾਂ, ਬਿਲਕੁਲ। ਤੇ ਮੈਨੂੰ ਸੰਭਾਲਣ ਵਾਲੇ ਸਭ ਤੋਂ ਮੇਰੇ ਹਸਬੈਂਡ ਰੇਸ਼ਮ ਜੁਗਾੜੀ ਜੀ, ਸਪੋਰਟ ਕਰਦੇ ਮੇਰੀ ਬਹੁਤ ਜ਼ਿਆਦਾ, ਤੇ ਹਰ ਇੱਕ ਇੰਟਰਵਿਊ ਦੇ ਵਿੱਚ ਮੈਂ ਉਹਨਾਂ ਦਾ ਜ਼ਿਕਰ ਕਰਦੀ ਹਾਂ ਕਿ ਮੇਰੀ ਬੈਕਬੋਨ ਉਹੀ ਆ।
ਹੂੰ। ਹੂੰ। ਠੀਕ ਹੈ। ਹੂੰ। ਜੇ ਨਾ ਕਰਿਆ ਤੇ ਫਿਰ ਉਹਨਾਂ ਨੇ ਦਾਲ 'ਚ ਨੁਕਸ ਕੱਢ ਦੇਣਾ।
ਫਿਰ ਫਿਰ ਦਾਲ 'ਚ ਨੁਕਸ ਕੱਢ ਦੇਣਾ ਹੈਂ।
ਅੱਛਾ, ਮੈਨੂੰ ਪਤਾ ਲੱਗਿਆ ਵੀ ਦਾਲ ਵੀ ਕਹਿੰਦੇ ਉਹੀ ਬਣਾਉਂਦੇ ਆ, ਨੁਕਸ ਕਿੱਥੋਂ?
ਹਾਂ, ਦਾਲ ਤਾਂ ਮੈਂ ਉਹਨਾਂ ਦੇ ਹੱਥ ਦੀ ਖਾਂਦੀ ਹਾਂ, ਮੂੰਗੀ ਧੋਤੀ ਦਾਲ।
ਅੱਛਾ ਦੇਖੋ, ਇਹ ਇਹ ਨਵਾਂ ਹੀ ਇੱਕ ਗੱਲ ਲੋਕਾਂ ਨੇ ਸੁਣਨੀ ਆ ਵੀ ਦੇਖੋ ਵੀ ਪਹਿਲਾ ਹਸਬੈਂਡ ਆ ਵੀ ਜਿਹੜਾ ਆਪਦੀ ਘਰ ਵਾਲੀ ਨੂੰ ਦਾਲਾਂ ਵੀ ਬਣਾ ਬਣਾ ਕੇ ਖਵਾਉਂਦਾ।
ਹਾਂ, ਨਹੀਂ ਨਹੀਂ, ਇਸ ਪੱਖੋਂ ਬਹੁਤ ਜ਼ਿਆਦਾ ਸਪੋਰਟਿਵ ਵਾ ਮੇਰੇ ਲਈ, ਤੇ ਇਸ ਕਰਕੇ ਮੈਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦੀ ਹਾਂ ਹਰ ਵਕਤ ਕਿ ਮੈਨੂੰ ਮੇਰੀ ਲਾਈਫ 'ਚ ਮੇਰਾ ਪਾਰਟ ਲਾਈਫ ਪਾਰਟਨਰ ਪਰਮਾਤਮਾ ਨੇ ਮੈਨੂੰ ਬਹੁਤ ਵਧੀਆ ਦਿੱਤਾ।
ਹੂੰ।
ਜੇ ਉਹ ਮੇਰੀ ਸਪੋਰਟ ਨਾ ਕਰਦੇ ਤਾਂ ਸ਼ਾਇਦ ਮੈਂ ਅੱਜ ਤੁਹਾਡੇ ਸਾਹਮਣੇ ਨਾ ਬੈਠੀ ਹੁੰਦੀ।
ਹੱਥੀਂ ਛਿੱਲ ਕੇ ਬਦਾਮ ਖਵਾਉਂਦਾ ਨਹੀਂ, ਖਵਾ ਵੀ ਦਿੰਦੇ ਨੇ।
ਖਵਾ ਵੀ ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਅੱਛਾ ਚਲੋ, ਤੇ ਇਹ ਕੀ ਰਾਜ ਕੀ ਹੈ? ਕਿਉਂਕਿ ਮੈਂ ਉਦੋਂ ਸਕੂਲ 'ਚ ਪੜ੍ਹਦਾ ਹੁੰਦਾ ਸੀ ਜਦੋਂ ਤੁਹਾਡੀ ਗਾਇਕੀ ਸੁਣਦੇ ਆ, ਅੱਜ ਤੁਹਾਡੀ ਇੰਟਰਵਿਊ ਕਰ ਰਹੇ ਆ, ਤੇ ਆਵਾਜ਼ ਤੁਹਾਡੀ ਉਵੇਂ ਨਾ ਟੱਲੀ ਵਾਂਗੂ ਟਣਕਦੀ ਆ ਪੂਰੀ।
ਹੂੰ ਬਿਲਕੁਲ। ਹਾਂ, ਚਲੋ ਇਹ ਵਾਹਿਗੁਰੂ ਜੀ ਦਾ ਸ਼ੁਕਰਾਨਾ ਆ।
ਹੂੰ।
ਸੋ ਬਾਕੀ ਮੇਰੇ ਸਰੋਤੇ ਜਿਹੜੇ ਮੇਰੀ ਆਵਾਜ਼ ਨੂੰ ਪਸੰਦ ਕਰਦੇ ਆ, ਵੀ ਉਹਨਾਂ ਵੱਲੋਂ ਇੱਕ ਮੈਨੂੰ ਹੱਲਾਸ਼ੇਰੀ ਮਿਲਦੀ ਆ, ਤਾਂ ਮੈਂ ਹੋਰ ਆਵਾਜ਼ ਨੂੰ ਹੋਰ ਨਿਖਾਰਦੀ ਹਾਂ, ਕੋਸ਼ਿਸ਼ ਕਰਦੀ ਵੀ ਹੋਰ ਵਧੀਆ ਤੋਂ ਵਧੀਆ ਕਰਾਂ।
ਹੂੰ।
ਤੇ ਬਾਕੀ ਇਹ ਸਾਰਾ ਕੁਛ ਮੇਰੇ ਆਵਾਜ਼ ਨੂੰ ਪਸੰਦ ਕਰਨ ਵਾਲੇ ਮੇਰੇ ਸਰੋਤਿਆਂ ਦਾ ਹੀ ਆ।
ਤੇ ਗਾਇਕੀ ਦੀ ਜੇ ਸ਼ੁਰੂਆਤ ਦੀ ਗੱਲ ਕਰੀਏ, ਤੁਹਾਡੇ ਪਰਿਵਾਰ ਦੇ ਵਿੱਚ ਗਾਇਕੀ ਸੀ, ਉਸ ਤੋਂ ਬਾਅਦ ਜ਼ਿਆਦਾ ਪ੍ਰਫੁੱਲਤ ਗਾਇਕੀ ਵਿਆਹ ਤੋਂ ਬਾਅਦ ਹੋਈ ਜਾਂ ਪਹਿਲਾਂ ਹੀ ਹੋਣੀ ਸ਼ੁਰੂ ਹੋ ਗਈ ਸੀ ਜ਼ਿਆਦਾ?
ਹੂੰ ਹੂੰ ਨਹੀਂ ਨਹੀਂ, ਗਾਉਂਦੀ ਤਾਂ ਮੈਂ ਬਚਪਨ ਤੋਂ ਹੀ ਹਾਂ, ਸਕੂਲ ਟਾਈਮ ਤੋਂ ਹੀ ਗਾਉਂਦੀ ਆ ਰਹੀ ਹਾਂ।
ਜੀ।
ਤੀਸਰੀ ਚੌਥੀ 'ਚ ਪੜ੍ਹਦੀ ਸੀ ਜਦੋਂ ਮੈਂ, ਤੇ ਬਾਕੀ ਚਲਦੇ ਚਲਦੇ ਸ਼ੁਰੂ ਤੋਂ ਹੀ ਚੇਟਕ ਗਾਉਣ ਵੱਲ ਲੱਗੀ।
ਹੂੰ।
ਬਾਕੀ ਪਰਿਵਾਰ ਦੇ ਵਿੱਚ ਮੇਰੇ ਮਦਰ ਸੀਗੇ ਤੇ ਉਹ ਕੀਰਤਨ ਵਗੈਰਾ ਕਰਦੇ ਹੁੰਦੇ ਸੀਗੇ, ਤੇ ਉਹਨਾਂ ਨੇ ਉਹਨਾਂ ਨੇ ਜਦੋਂ ਕੀਰਤਨ ਕਰਨਾ, ਕੋਈ ਭਜਨ ਸ਼ਬਦ ਪੜ੍ਹਨਾ, ਉਹਨਾਂ ਦੇ ਨਾਲ ਮੈਂ ਵੀ ਪੜ੍ਹਨਾ।
ਹੂੰ। ਠੀਕ ਹੈ। ਹੂੰ।
ਤਾਂ ਫਿਰ ਚੇਟਕ ਮੈਨੂੰ ਮੰਮੀ ਮੇਰੇ ਤੋਂ ਲੱਗੀ ਆ।
ਅੱਛਾ, ਕੀ ਮਹਿਸੂਸ ਕੀ ਕਰਿਆ ਜਦੋਂ ਅ, ਗਾਇਕੀ ਦੇ ਵਿੱਚ ਕਲਿੱਕ ਮਿਲਿਆ ਉਦੋਂ? ਮਤਲਬ ਕੀ ਹੁੰਦਾ ਹੈ ਜਦੋਂ ਗਾਇਕੀ ਦੇ ਵਿੱਚ ਬੰਦਾ ਸਥਾਪਿਤ ਜਾਂ ਹੋਣ ਲੱਗਦਾ ਹੈ, ਤਾਂ ਬਹੁਤ ਸਾਰਾ ਘੇਰਾ ਵੀ ਵੱਧਦਾ, ਬਹੁਤ ਸਾਰੇ ਲੋਕਾਂ ਦੇ ਫੋਨ ਵੀ ਇੱਕੋ ਦਮ ਆਉਣੇ ਸ਼ੁਰੂ ਹੋ ਜਾਂਦੇ ਨੇ, ਤਾਂ ਉਹ ਸਾਰਾ ਕੁਝ ਸੁਦੇਸ਼ ਲਈ ਕਿਵੇਂ ਸੀ ਕਿ ਆ ਇੱਕ ਆਮ ਘਰ ਦੀ ਕੁੜੀ ਲਈ?
ਹਾਂ, ਮੇਰੇ ਲਈ ਬਹੁਤ ਵੱਡੀ ਗੱਲ ਸੀ ਉਹ, ਬਹੁਤ ਖੁਸ਼ੀ ਸੀ ਉਸ ਟਾਈਮ ਮੈਨੂੰ ਮਹਿਸੂਸ ਹੁੰਦੀ ਵੀ ਮੈਂ ਸੋਚਿਆ ਵੀ ਨਹੀਂ ਸੀ ਵੀ ਮੈਂ ਇੱਥੋਂ ਤੱਕ ਪਹੁੰਚਾਂਗੀ, ਵੀ ਇੱਦਾਂ ਵੀ ਮੈਨੂੰ ਫੋਨ ਆਉਣਗੇ, ਕਿਉਂਕਿ ਮੈਂ ਤਾਂ ਬਸ ਇੱਕ ਆਪਣਾ ਸਕੂਨ ਨੂੰ ਦੇਣ ਵਾਸਤੇ ਗਾਉਂਦੀ ਹੁੰਦੀ ਸੀਗੀ, ਵੀ ਪਤਾ ਨਹੀਂ ਮੈਨੂੰ ਇਸ ਚੀਜ਼ਾਂ ਦਾ ਤਾਂ ਪਤਾ ਹੀ ਨਹੀਂ ਹੁੰਦਾ ਸੀ ਵੀ ਕਦੀ ਮੈਂ ਕਿ ਗਾਣੇ ਇੱਦਾਂ ਮੇਰੇ ਆਉਣਗੇ ਜਾਂ ਮੈਂ ਇਸ ਲੈਵਲ ਤੱਕ ਕਦੀ ਪਹੁੰਚੂੰਗੀ। ਇਹ ਮੇਰੇ ਸੁਪਨਾ ਬਿਲਕੁਲ ਕਦੀ ਨਹੀਂ ਸੀ ਸੋਚਿਆ ਮੈਂ।
ਅੱਛਾ, ਤੁਹਾਨੂੰ ਨਾ ਬਹੁਤ ਵਾਰ ਇਹ ਸਵਾਲ ਉੱਠਦਾ ਵੀ ਹੈ ਵੀ ਸੁਦੇਸ਼ ਨੂੰ ਇਗਨੋਰ ਬਹੁਤ ਕੀਤਾ ਜਾਂਦਾ ਹੈ ਪਰ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਸੀਨਾ ਚੀਰ ਕੇ ਪੱਥਰਾਂ ਦਾ ਨਿਕਲਦੇ ਹੋ, ਉਵੇਂ ਨਿਕਲਦੇ ਹੋ।
ਜੀ।
ਫਿਰ ਇਹ ਕੀ ਇਹਦੀ ਐਨਰਜੀ ਹੈ ਜਿਹੜੀ, ਕਿਉਂਕਿ ਅ, ਤੁਸੀਂ ਇਸ ਚੀਜ਼ ਨੂੰ ਮੇਰੀ ਨੂੰ ਸਮਝਦੇ ਹੋ ਵੀ ਤੁਹਾਨੂੰ ਕਈ ਥਾਈਂ ਇਗਨੋਰ ਕੀਤਾ ਜਾਂਦਾ, ਉਹ ਤੁਹਾਡੇ ਤੇ ਕਿਹੋ ਜਿਹੇ ਮਤਲਬ ਮਾਹੌਲ ਹੁੰਦਾ ਉਹ ਜਦੋਂ ਸਾਰੀਆਂ ਕੁਝ ਵਾਪਰਦਾ ਇਹ ਸਾਰਾ?
ਇਸ ਤਰ੍ਹਾਂ ਸੰਦੀਪ ਜੀ, ਮੈਂ ਵਾਹਿਗੁਰੂ ਜੀ ਤੇ ਮੈਂ ਹਰ ਵਕਤ ਉਸ ਵਾਹਿਗੁਰੂ ਨੂੰ ਹਰ ਵਕਤ ਮੇਰੀ ਜ਼ੁਬਾਨ ਤੇ ਉਸ ਲਫ਼ਜ਼ ਇਹ ਲਫ਼ਜ਼ ਰਹਿੰਦਾ ਆ, ਕਿਉਂਕਿ ਮੈਂ ਇਗਨੋਰ ਵਾਲੀ ਗੱਲ ਆ ਨਾ, ਜਦੋਂ ਮੇਰੇ ਨਾਲ ਹੁੰਦਾ ਆ ਫਿਰ ਥੋੜੇ ਟਾਈਮ ਲਈ ਮੇਰੇ ਮਨ ਨੂੰ ਝਟਕਾ ਲੱਗਦਾ ਹੈ, ਫਿਰ ਉਸ ਵਾਹਿਗੁਰੂ ਅਕਾਲ ਪੁਰਖ ਵੱਲ ਮੇਰਾ ਧਿਆਨ ਚਲਾ ਜਾਂਦਾ ਆ ਵੀ ਖਰੇ ਉਹ ਜੋ ਕਰ ਰਿਹਾ ਸਹੀ ਕਰ ਰਿਹਾ, ਸ਼ਾਇਦ ਇਹ ਮੇਰੇ ਕਰਮਾਂ 'ਚ ਜਾਂ ਮੇਰੇ ਭਾਗਾਂ 'ਚ ਆ, ਲੋਕ ਮੇਰੇ ਨਾਲ ਇਦਾਂ ਕਰ ਰਹੇ ਆ, ਖਰੇ ਮੇਰਾ ਮਾਲਕ ਰਸਤਾ ਬਣਾ ਰਿਹਾ ਕੋਈ ਮੇਰੇ ਲਈ, ਸ਼ਾਇਦ ਇਹ ਵੀ ਕੋਈ ਪਤਾ ਨਹੀਂ ਹੈ ਨਾ। ਤੇ ਇਸ ਕਰਕੇ ਮੈਂ ਕਹਿੰਦੀ ਜੇ ਜਿਹੜੇ ਮੈਨੂੰ ਇਗਨੋਰ ਕਰਦੇ ਵੀ ਆ ਨਾ, ਤਾਂ ਮੈਂ ਤਾਂ ਵੀ ਉਹਨਾਂ ਦਾ ਸਤਿਕਾਰ ਕਰਦੀ ਆ ਵੀ ਸ਼ਾਇਦ ਉਹਨਾਂ ਕੋਲ ਮੈਨੂੰ ਕੁਛ ਮਾਲਕ ਉਹ ਮੇਰੇ ਲਈ ਚੰਗਾ ਹੀ ਕੁਛ ਕਰੂਗਾ।
ਅੱਛਾ, ਜਿਸ ਤਰ੍ਹਾਂ ਤੁਹਾਡੀ ਆਵਾਜ਼ ਹੈ, ਫਿਰ ਬਾਲੀਵੁੱਡ ਵਾਲੇ ਪਾਸੇ ਜਾਂ ਉਧਰ ਕਦੇ ਮਨ ਚ ਆਇਆ ਵੀ ਰੁੱਖ ਕਰੀਏ, ਪੰਜਾਬ ਤੋਂ ਬਾਹਰ ਵੀ ਦਾਇਰਾ ਬਣਾਈਏ, ਜਾਂ ਕਿਸੇ ਨੇ ਸਲਾਹ ਦਿੱਤੀ ਇਸ ਤਰ੍ਹਾਂ?
ਇਹ ਸਲਾਹ ਮੈਨੂੰ ਮਤਲਬ ਕਿ ਇਸ ਗਾਇਕੀ 'ਚ ਜਦੋਂ ਮੈਂ ਆਈ ਸੀ ਨਾ ਤੇ ਇੱਕ ਦਰਗਾਹ ਹੁੰਦੀ ਸੀ ਸਾਡੇ ਝੰਡਿਆਂ ਵਾਲੇ ਪੀਰ, ਫੁੱਟਬਾਲ ਚੌਂਕ ਜਲੰਧਰ।
ਜੀ, ਜੀ।
ਤੇ ਉੱਥੇ ਜਦੋਂ ਮੈਂ ਝੰਡਿਆਂ ਵਾਲੇ ਪੀਰ ਬਾਬਾ ਜੀ ਦੇ ਗਾ ਰਹੀ ਪਈ ਸੀ ਨਾ, ਤੇ ਉੱਥੇ ਨਾਲ ਹੀ ਘਰ ਸੀਗਾ ਹਰਜੀਤ ਸਿੰਘ, ਦੂਰਦਰਸ਼ਨ ਤੇ ਤੁਹਾਨੂੰ ਸ਼ਾਇਦ ਜਾਣਦੇ ਹੋ।
ਜੀ ਜੀ ਜੀ, ਬਹੁਤ ਵੱਡਾ ਨਾਮ।
ਤੇ ਉਹ ਉਹਨਾਂ ਦਾ ਘਰ ਹੁੰਦਾ ਸੀ ਸਾਹਮਣੇ।
ਜੀ।
ਮੈਂ ਸਟੇਜ ਤੇ ਗਾ ਰਹੀ ਹਾਂ ਤਾਂ ਕੁਦਰਤੀ ਰਾਤ ਦੇ ਦੋ ਕੁ ਵਜੇ ਦਾ ਟਾਈਮ ਸੀਗਾ।
ਹੂੰ।
ਜਦੋਂ ਮੈਂ ਗਾ ਰਹੀ ਹਾਂ ਤਾਂ ਮੇਰੀ ਆਵਾਜ਼ ਉਹਨਾਂ ਦੇ ਕੰਨਾਂ ਦੇ ਵਿੱਚ ਪਈ, ਉਹਨਾਂ ਦੀ ਵਾਈਫ ਦੇ ਕੰਨਾਂ 'ਚ ਪਈ।
ਜੀ।
ਉਹ ਸੁੱਤੇ ਪਏ ਉੱਠ ਕੇ ਆਏ, ਮੇਰਾ ਖਿਆਲ ਪਾਠ ਕਰ ਰਹੇ ਸੀ, ਉਹ ਸੌਣ ਵੇਲੇ ਪਾਠ ਕਰਕੇ ਸੌਂਦੇ ਆ।
ਜੀ ਜੀ।
ਤੇ ਉਹ ਉੱਠ ਕੇ ਆਏ ਫਟਾਫਟ, ਦੇਖੀਏ ਵੀ ਇਹ ਇੰਨੀ ਸੁਰੀਲੀ ਆਵਾਜ਼ ਆ ਰਹੀ ਆ, ਬੜਾ ਸੋਹਣਾ ਕੁੜੀ ਕੋਈ ਗਾ ਰਹੀ ਆ, ਵੀ ਦੇਖੀਏ ਕੌਣ ਗਾ ਰਹੀ ਆ।
ਹੂੰ।
ਉਹ ਉਹਨੀ ਪੈਰੀਂ ਉਹ ਬਾਹਰ ਆਏ।
ਠੀਕ ਹੈ।
ਆਣ ਕੇ ਤੇ ਪੱਪੂ ਭਾਜੀ ਢੋਲਕ ਪਲੇ ਕਰਦੇ ਹੁੰਦੇ ਸੀ ਹੰਸ ਭਾਜੀ ਦੇ ਨਾਲ।
ਜੀ ਜੀ।
ਤੇ ਉਹਨਾਂ ਨੇ ਜਦੋਂ ਪੱਪੂ ਨੂੰ ਮਿਲੇ ਤਾਂ ਕਹਿੰਦੇ ਵੀ ਪੱਪੂ ਜੀ, ਜਦੋਂ ਇਹ ਪ੍ਰੋਗਰਾਮ ਤੁਹਾਡਾ ਖਤਮ ਹੋ ਗਿਆ ਨਾ, ਤੇ ਇਸ ਕੁੜੀ ਨੂੰ ਘਰ ਲੈ ਕੇ ਆਇਓ, ਕੁੜੀ ਨੂੰ ਮਿਲਾਇਓ ਸਾਨੂੰ।
ਠੀਕ ਹੈ।
ਤੇ ਫਿਰ ਜਦੋਂ ਪ੍ਰੋਗਰਾਮ ਸਮਾਪਤ ਹੋਇਆ, ਅਸੀਂ ਅੰਦਰ ਗਏ, ਉਹਨਾਂ ਨੇ ਮੈਨੂੰ ਬਹੁਤ ਮਤਲਬ ਕਿੰਨਾ ਕੁ ਪਿਆਰ ਦਿੱਤਾ ਨਾ, ਕਹਿੰਦੇ ਬੇਟਾ ਤੇਰੀ ਤਾਂ ਆਵਾਜ਼ ਹੀ ਬਹੁਤ ਇੰਨੀ ਅੱਛੀ। ਅਨਮੈਰਿਡ ਸੀ ਉਸ ਟਾਈਮ ਮੈਂ।
ਠੀਕ ਹੈ।
ਤੇ ਫਿਰ ਮਤਲਬ ਕਿ ਕੁਦਰਤੀ ਬਾਂਸਲ ਸਾਹਿਬ ਵੀ ਉੱਥੋਂ ਜਾ ਰਹੇ ਸੀਗੇ।
ਅੱਛਾ।
ਮਾਨਸਾ ਵਾਲੇ ਆਪਣੇ ਮੇਰੇ ਵੀਰ ਅਸ਼ੋਕ ਬਾਂਸਲ ਜੀ।
ਜੀ ਜੀ।
ਉਹਨਾਂ ਦਾ ਬਹੁਤ ਵੱਡਾ ਰੋਲ ਆ ਮੇਰੀ ਲਾਈਫ ਦੇ ਵਿੱਚ, ਕਿ ਹੈ ਹੀ ਉਹਨਾਂ ਦੀ ਬਦੌਲਤ ਅੱਜ ਮੈਂ, ਹਨਾ।
ਜੀ ਜੀ।
ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ, ਹਰਜੀਤ ਸਿੰਘ ਜੀ ਨੇ ਮੈਨੂੰ, ਮੈਂ ਗਾਣਾ ਗਵਾਇਆ, ਪਹਿਲਾ ਗਾਣਾ ਮੇਰਾ ਗਵਾਇਆ ਸੀ ਸਰਦੂਲ ਭਾਜੀ ਹੁਣਾਂ ਨਾਲ।
ਜੀ, ਕੀ ਬਾਤ ਹੈ।
ਤੇ ਬਾਲੀਵੁੱਡ ਦਾ ਤੁਸੀਂ ਗੱਲ ਕੀਤੀ, ਉਹਦੇ ਵਿੱਚ ਫਿਰ ਸੁਖਵਿੰਦਰ ਬਬਲੂ ਜੀ ਨਾਲ ਵੀ ਉਹਨਾਂ ਨੇ ਮੇਰਾ ਗਾਣਾ ਗਵਾਇਆ ਸੀ, ਬੰਬੇ ਲੈ ਕੇ ਗਏ ਸੀ ਮੈਨੂੰ।
ਅੱਛਾ।
ਤੇ ਬਸ ਉੱਥੇ ਵੀ ਮ, ਗਾਇਕੀ ਦੇ ਵਿੱਚ ਸਿਆਸਤ ਦੀ ਗੱਲ ਕੀਤੀ ਨਾ ਤੁਸੀਂ, ਉੱਥੇ ਵੀ ਸਿਆਸਤ ਹੀ ਹੋਈ ਮੇਰੇ ਨਾਲ।
ਅੱਛਾ।
ਹਾਂ, ਉੱਥੇ ਵੀ ਉਹਨਾਂ ਨੇ ਇੰਨਾ ਮੈਂ ਘੰਟੇ ਮਤਲਬ ਕਿ ਬਬਲੂ ਭਾਜੀ ਨੇ, ਸੁਖਵਿੰਦਰ ਜੀ ਨੇ ਬਹੁਤ ਰਿਗਾਰਡ ਕੀਤਾ ਬਹੁਤ ਸਾਡਾ। ਉਹਨਾਂ ਦੇ ਮਤਲਬ ਕਿ ਜਿੰਨੇ ਵੀ ਉਹਨਾਂ ਦੇ ਅਹ, ਨਾਲ ਦੇ ਸੀਗੇ, ਉਹਨਾਂ ਨੇ ਬੜੀ ਸਾਡੀ ਸਪੋਰਟ ਕੀਤੀ ਉਹਨਾਂ ਨੇ ਤੇ ਸਤਿਕਾਰ ਵੀ ਦਿੱਤਾ। ਪਰ ਜਦੋਂ ਮੈਂ ਗਾਇਆ ਉੱਥੇ, ਇੰਨੇ ਮਜ਼ੇ ਨਾਲ ਮੈਂ ਗਾਇਆ ਨਾ ਵੀ ਪੂਰੀ ਰੂਹ ਨਾਲ ਗਾਇਆ ਸੀਗਾ। ਤੇ ਜਦੋਂ ਮੈਂ ਉਹ ਗਾਣਾ ਜਦੋਂ ਸੁਣਿਆ ਨਾ, ਪਹਿਲਾਂ ਤਾਂ ਮੈਨੂੰ ਪਤਾ ਹੀ ਨਹੀਂ ਲੱਗਾ ਉਸ ਗਾਣੇ ਦਾ।
ਜੀ।
ਜਦੋਂ ਮੈਂ ਸੁਣਿਆ ਨਾ, ਮੇਰੀ ਆਵਾਜ਼ ਸਾਰੀ ਫਿਨਿਸ਼ ਕਰਕੇ ਇੱਕ ਲਾਈਨ ਹੀ ਸਿਰਫ ਮੇਰੀ ਉਹਦੇ 'ਚ ਚੱਲਣ ਡਈ ਆ।
ਠੀਕ ਹੈ। ਅੱਛਾ, ਗਾਣਾ ਜਦੋਂ ਆਇਆ?
ਹਾਂਜੀ।
ਉਹ ਕਿਹੜਾ ਗਾਣਾ ਸੀ ਕੋਈ?
ਗਾਣਾ ਹੁਣ ਤਾਂ ਮੈਂ ਉਹਦੇ ਬੋਲ ਮੇਰੇ ਦਿਮਾਗ 'ਚੋਂ ਨਿਕਲ ਗਏ, ਪੁਰਾਣੀ ਗੱਲ ਆ ਬਹੁਤ।
ਠੀਕ ਹੈ।
ਉਸ ਸਮੇਂ ਦੀ ਇਹ ਮੇਰਾ ਖਿਆਲ ਸਤਾਨਵੇਂ ਅਠਾਨਵੇਂ ਦੀ ਗੱਲ ਹੋ ਗਈ ਸ਼ਾਇਦ।
ਠੀਕ ਹੈ। ਅੱਛਾ, ਕੀ ਬਾਤ ਹੈ। ਫਿਰ ਪਰ ਜਿਹੜਾ ਜਿਹੜਾ ਤੁਹਾਨੂੰ ਜ਼ਿਆਦਾ ਵੱਡੀ ਬ੍ਰੇਕ ਮਿਲਦੀ ਹੈ, ਉਹ ਬਲਵੀਰ ਬੋਪਾ ਰਾਏ ਦੇ ਗੀਤ ਤੋਂ ਮਿਲਦੀ ਹੈ।
ਹਾਂਜੀ ਹਾਂਜੀ।
ਤੇ ਉਹ ਗੀਤ ਵੀ ਬਾਕਮਾਲ ਆ। ਮੈਂ ਮੇਰੇ ਮੇਰੇ ਚਾਚਾ ਜੀ ਥੋੜੇ ਮਜ਼ਾਕੀਆਂ ਨੇ, ਤੇ ਮੈਂ ਕਿਹਾ ਜੀ ਇਹ ਗੀਤ ਕਿਵੇਂ ਬਣਿਆ ਹੋਣਾ? ਉਹ ਕਹਿੰਦਾ ਯਾਰ ਵੀ ਜਿਹੜੀ ਗਾਉਣ ਵਾਲੀ ਹੈ ਨਾ, ਉਹ ਕਈ ਦਿਨ ਹੋ ਗਏ ਪੇਕੇ ਗਈ ਸੀ ਤੇ ਉਹਨੇ ਵੀਡੀਓ ਕਾਲ ਲਾ ਲਈ ਕਹਿੰਦਾ। ਉਹ ਮਤਲਬ ਮੈਂ ਜਿੱਦਾਂ ਹਾਸੇ 'ਚ ਕਹਿੰਦੇ ਹੁੰਦੇ ਆ, ਤੇ ਕਹਿੰਦੇ ਵੀ ਉਹਨੇ ਹੁਣ ਦੀ ਗੱਲ ਆ, ਥੋੜੇ ਦਿਨ ਜਿੱਦਾਂ ਗਾ- ਗਾਣਾ ਚੱਲ ਰਿਹਾ ਸੀ, ਕਹਿੰਦੇ ਜੇ ਹੁਣ ਦੇ ਦੌਰ ਨਾਲ ਦਾ ਵੀਡੀਓ ਬਣੇ ਤਾਂ ਵੀਡੀਓ ਕਾਲ ਲਾ ਕੇ ਪੁੱਛੀ ਵੀ ਮੇਰੇ ਬਿਨਾ ਹਾਲ ਕੀ ਬਣਾਉ। ਕਹਿੰਦਾ ਹੁਣ ਦਾਲ ਦੂਲ ਡੋਲੀ ਹੋਈ ਆ ਇੱਥੇ, ਤੇ ਉਹ ਕਹਿੰਦੇ ਵੀ ਆਹ ਕੀ ਕਰੀ ਫਿਰਦਾ। ਤੇ ਇਹ ਗੀਤ ਦੀ ਵੀ ਕੋਈ ਕਹਾਣੀ ਤਾਂ ਹਰ ਗੀਤ ਦੇ ਨਾਲ ਜੁੜੀ ਹੁੰਦੀ।
ਜੁੜੀ ਹੁੰਦੀ ਆ। ਇਹ ਗਾਣਾ ਬਸ ਜੀ, ਇਸ ਗਾਣੇ ਨੇ ਤਾਂ ਮੇਰੀ ਹੈ ਨਾ ਲਾਈਫ ਹੀ ਪਲਟ ਕੇ ਰੱਖ ਦਿੱਤੀ ਹੈ।
ਅੱਛਾ।
ਤੇ ਇਹ ਇਹਦੇ ਇਸ ਗਾਣੇ ਦੇ ਪਿੱਛੇ ਵੀ ਬਹੁਤ ਵੱਡਾ ਮਤਲਬ ਕਿ ਇੱਕ ਇਨਸੀਡੈਂਟ ਕਹਿੰਦੇ ਹੁੰਦੇ ਇੰਗਲਿਸ਼ 'ਚ, ਕੀ ਕਹਿੰਦੇ, ਮੈਨੂੰ ਤਾਂ ਬੋਲਣਾ ਨਹੀਂ।
ਹਾਦਸਾ ਜਾਂ ਹਾਦਸਾ ਤਾਂ ਕੁਛ ਲਾ ਕੋਈ ਵੱਡੀ ਗੱਲ ਹੀ ਹੈ।
ਇਨਸੀਡੈਂਟ ਕੀ ਕਹਿ ਦਿੰਦੇ?
Incident, incident.
Incident.
ਹਾਂਜੀ।
ਹੈਨਾ, ਇਹਦੇ ਪਿੱਛੇ ਬਹੁਤ ਵੱਡਾ ਹੱਥ ਆ। ਤੇ ਇਹ ਗਾਣਾ ਜਦੋਂ ਆਉਣਾ ਸੀ ਨਾ, ਮੈਂ ਸੰਦੀਪ ਜੀ, ਇੱਕ ਜਲੰਧਰ ਸਟੂਡੀਓ ਆ ਸਾਡੇ ਮਿੱਠਾਪੁਰ, ਉੱਥੇ ਮੈਂ ਗਾਣਾ ਰਿਕਾਰਡ ਕਰਦੀ ਸੀ, ਉਹ ਵੀ ਇੱਕ- ਇੱਕ ਮੂਵੀ ਦਾ ਹੀ ਸੀਗਾ।
ਅੱਛਾ। ਜੀ।
ਉਸ ਗਾਣੇ ਦੇ ਵਿੱਚ ਮੇਰੇ ਕੋ ਉਹਨਾਂ ਨੇ ਚਾਰ ਘੰਟੇ ਗਵਾਇਆ ਮੈਨੂੰ, ਚਾਰ ਘੰਟੇ।
ਹੂੰ।
ਇੰਨੇ ਹਾਈ ਪਿਚ ਦੇ ਸਕੇਲ ਤੇ ਮੈਂ ਜਦੋਂ ਗਾਇਆ ਨਾ, ਤੇ ਚਾਰ ਪੰਜ ਇਦਾਂ ਲੜਕੀਆਂ ਹੋਰ ਵੀ ਬੈਠੀਆਂ ਸੀ, ਕਾਫੀ ਪੰਦਰਾਂ ਵੀਹ ਜਾਣੇ ਬੈਠੇ ਸੀ।
ਹੂੰ।
ਪੂਰੀ ਰੂਹ ਲਾਤੀ। ਮੈਨੂੰ ਉਦੋਂ ਜਨੂਨ ਸੀ ਵੀ ਮੇਰਾ ਕੁਝ ਬਣੇ।
ਬਿਲਕੁਲ।
ਹਨਾ, ਕੋ ਮੇਰਾ ਸਟਰਗਲ ਸੀਗੀ ਉਸ ਟਾਈਮ ਦੇ ਵਿੱਚ। ਜਦੋਂ ਮੈਂ ਗਾਣਾ ਗਾਇਆ ਨਾ, ਮੈਨੂੰ ਚਾਰ ਘੰਟੇ ਲੱਗੇ ਗਾਉਂਦੀ ਨੂੰ, ਗਾਣਾ ਇੰਨਾ ਬੰਬ ਬਣਿਆ ਨਾ।
ਹੂੰ।
ਉਹ ਬੰਦਿਆਂ ਨੇ ਕੀ ਕੀਤਾ, ਉਹ ਵਿਚਾਰਿਆਂ ਨੇ ਹਨਾ ਬਾਹਰ ਆਣ ਕੇ ਮੈਨੂੰ ਕਹਿੰਦੇ ਭੈਣ ਜੀ ਆ ਜਾਓ।
ਹਾਏ ਹਾਏ, ਮੈਂ ਕਿਹਾ ਕੀ ਹੋ ਗਿਆ?
ਹੂੰ।
ਕਹਿੰਦੇ ਭੈਣ ਜੀ ਗੱਲ ਨਹੀਂ ਬਣੀ।
ਅੱਛਾ।
ਹਾਏ ਹਾਏ ਸੰਦੀਪ, ਮੇਰਾ ਤਾਂ ਦਿਲ ਟੁੱਟ ਗਿਆ, ਮੇਰੇ ਤਾਂ ਅੱਖਾਂ 'ਚੋਂ ਅੱਥਰੂ ਵਗਣ ਵਗਣ ਲੱਗ ਪਏ ਵੀ ਮੈਂ ਇੰਨੀ ਦੇਰ ਦੀ, ਚਾਰ ਘੰਟੇ ਹੋ ਗਏ ਮੈਨੂੰ ਗਾਉਂਦੀ ਨੂੰ, ਮੁੜਕੋ ਮੁੜਕੀ ਹੋ ਗਈ ਮੈਂ।
<laughs> ਹੂੰ। ਮੁੜਕੋ ਮੁੜਕੀ ਹੋ ਗਏ। ਹੂੰ।
ਵੀ ਇਹ ਮੈਨੂੰ ਕਹਿੰਦੇ ਵੀ ਤੁਸੀਂ ਗੱਲ ਨਹੀਂ ਬਣੀ।
ਹੂੰ।
ਮੈਂ ਕਿਹਾ ਮੈਨੂੰ ਸੁਣਾਓ ਕਿੱਥੇ ਨਹੀਂ ਗੱਲ ਬਣੀ।
ਹੂੰ।
ਮੈਨੂੰ ਸੁਣਾਇਆ, ਗਾਣੇ ਦੀ ਇੰਨੀ ਮਤਲਬ ਕਿ ਮੈਲੋਡੀ ਆ ਰਹੀ ਆ ਗਾਣੇ ਦੇ ਵਿੱਚ, ਮੈਂ ਕਹਿੰਦੀ ਗਲਾ ਪਤਾ ਨਹੀਂ ਉਹ ਪਰਮਾਤਮਾ ਨੇ ਉਹ ਕਿੱਥੋਂ ਦਿੱਤਾ ਹੋਇਆ ਸੀ ਮੈਨੂੰ, ਆਵਾਜ਼ ਇੰਨੀ ਟਣਕ ਕੇ ਆਵੇ ਨਾ, ਉਹ ਬੰਦਿਆਂ ਨੇ ਇੱਕ ਮਿੰਟ ਦੇ ਵਿੱਚ ਲੱਸੀ ਕਰਤਾ ਸਾਰਾ।
ਹੂੰ। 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 ਅੱਛਾ।
ਚਲੋ ਇਹ ਵੀ ਬਹੁਤ, ਮੈਂ ਉਹਨਾਂ ਦਾ ਵੀ ਸ਼ੁਕਰਾਨਾ ਕਰਦੀ, ਖਰੇ ਉਹ ਨਾ ਮੇਰੇ ਨਾਲ ਇੱਦਾਂ ਕਰਦੇ ਤਾਂ ਮੈਂ ਇੱਥੋਂ ਨਹੀਂ ਸੀ ਹੋਣਾ, ਹੈ ਨਾ।
ਬਿਲਕੁਲ, ਜ਼ਿੰਦਗੀ ਦੇ ਧੱਕੇ ਹੀ ਸਿਖਾਉਂਦੇ ਨੇ।
ਹਾਂ, ਇਹੀ ਸਿਖਾਉਂਦੇ ਆ ਆਪਾਂ ਨੂੰ।
ਹੂੰ।
ਅਤੇ ਜਦੋਂ ਮੈਨੂੰ ਹੈ ਨਾ ਕਹਿੰਦੇ ਭੈਣ ਜੀ ਆ ਜਾਓ ਤੁਸੀਂ ਬਾਹਰ ਸਟੂਡੀਓ 'ਚ, ਮੈਨੂੰ ਕਹਿੰਦੇ ਆਹ ਪੱਚੀ ਸੌ ਰੁਪਈਆ ਲਓ।
ਅੱਛਾ।
ਅਸੀਂ ਰਿਕਸ਼ੇ 'ਤੇ ਗਏ ਸੀ ਹਸਬੈਂਡ ਵਾਈਫ ਦੋਨੋਂ, ਰੇਸ਼ਮ ਜਗਾੜੀ ਜੀ ਤਾਂ ਮੈਂ।
ਠੀਕ ਹੈ। ਠੀਕ ਹੈ।
ਅਸੀਂ ਹੈ ਨਾ, ਮੈਂ ਆਪਣੀ, ਮੇਰੀ ਬੇਟੀ ਸੀ ਛੋਟੀ ਦੋ ਕੁ ਸਾਲ ਦੀ, ਉਹਨੂੰ ਮੈਂ ਰੈਂਟ 'ਤੇ ਅਸੀਂ ਰਹਿੰਦੇ ਸੀ ਇੱਕ ਕਿਰਾਏ ਦੇ ਕਮਰੇ 'ਚ।
ਜੀ, ਅੱਛਾ। ਅੱਛਾ।
ਮੈਂ ਅਸੀਂ ਉਹਨੂੰ ਲੋਕ ਲਾ ਕੇ ਬੇਟੀ ਨੂੰ ਅਤੇ ਬਾਹਰੋਂ ਲੋਕ ਲਾ ਕੇ ਅਸੀਂ ਆ ਗਏ ਅਸੀਂ ਸਟੂਡੀਓ।
ਹੂੰ। ਹੂੰ।
ਆ ਨਾਲ ਦੇ ਗੁਆਂਢੀਆਂ ਨੂੰ ਕਿਹਾ ਹੀ ਮੈਂ, ਮੈਂ ਕਿਹਾ ਮੇਰੀ ਬੇਟੀ ਦਾ ਧਿਆਨ ਰੱਖਿਓ, ਇੱਕ ਤਾਕੀ ਦੇ ਵਿੱਚੋਂ ਦੇਖ ਲਿਓ ਵੀ ਉੱਠੀ ਤਾਂ ਨਹੀਂ ਕਿਤੇ।
ਹੂੰ।
ਮੈਨੂੰ ਇੱਦਾਂ ਇੱਕ ਫੋਨ ਸੀਗਾ, ਸਾਨੂੰ ਹਰਜੀਤ ਸਿੰਘ ਜੀ ਨੇ ਲੈ ਕੇ ਦਿੱਤਾ ਸੀਗਾ ਨੋਕੀਆ ਦਾ ਉਸ ਟਾਈਮ।
ਅੱਛਾ। ਠੀਕ ਹੈ।
ਉਹ ਨਿੱਕਾ ਜਿਹਾ ਫੋਨ ਹੁੰਦਾ ਸੀ, ਸਾਨੂੰ ਕਹਿੰਦੇ ਸੀ ਸੁਦੇਸ਼ ਤੂੰ ਇਹਦੇ 'ਤੇ ਕਾਲ ਕਰਨੀ ਹੈ ਜਦੋਂ ਵੀ ਸਾਨੂੰ ਕਿਤੇ ਤੇਰੀ ਲੋੜ ਪਵੇ, ਤੇਰਾ ਫੋਨ ਰੱਖੀ ਆਪਣੇ ਕੋਲ।
ਅੱਛਾ।
ਉਹੀ ਮੈਨੂੰ ਨੰਬਰ ਉਹਨਾਂ ਨੇ ਦਿੱਤਾ ਹੋਇਆ ਜਿਹੜਾ ਅੱਜ ਵੀ ਮੇਰਾ ਚੱਲਦਾ ਹੈਂ, ਅੱਜ ਵੀ ਉਹੀ ਨੰਬਰ ਚੱਲਦਾ ਜਿਹੜਾ ਮੈਨੂੰ ਨੰਬਰ ਲੈ ਕੇ ਦਿੱਤਾ ਉਹਨਾਂ ਨੇ।
ਆਏ ਹਾਏ! ਬੜੀ ਪੁਰਾਣੀ ਗੱਲ ਇਹ ਤੇ ਫਿਰ।
ਬੜੀ ਪੁਰਾਣੀ ਗੱਲ ਆ।
ਹੂੰ।
ਅਤੇ ਨੰਬਰ ਮੈਂ ਉਸੇ ਨੰਬਰ 'ਤੇ ਕਹਿੰਦਾ ਤੈਨੂੰ ਇਸੇ ਫੋਨ ਨੰਬਰ ਫੋਨ 'ਤੇ ਤੈਨੂੰ ਬਹੁਤ ਕਾਲਾਂ ਆਉਣੀਆਂ, ਅਤੇ ਵਾਕਈ ਸੱਚਾਈ ਹੈ ਇਹਦੇ ਵਿੱਚ, ਇਹਦੇ 'ਤੇ ਮੈਨੂੰ ਕਾਲਾਂ ਆ ਰਹੀਆਂ ਆ।
ਅੱਛਾ। ਹੂੰ। ਠੀਕ ਹੈ।
ਅਤੇ ਜਦੋਂ ਮੈਂ ਨਾ ਬੇਟੀ ਦਾ ਅਸੀਂ ਮੈਂ ਗਾ ਰਹੀ ਹਾਂ, ਮੈਨੂੰ ਕਹਿੰਦੇ ਭੈਣ ਜੀ ਆਹ ਪੱਚੀ ਸੌ ਰੁਪਇਆ ਲਓ ਤੁਸੀਂ ਅਤੇ ਪਲੀਜ਼ ਸੋਰੀ ਆ।
ਹੂੰ। ਅੱਛਾ।
ਮੈਂ ਉਹਨਾਂ ਕੋਲੋਂ ਪੱਚੀ ਸੌ ਰੁਪਇਆ, ਮੈਂ ਕਿਹਾ ਮੇਰੇ ਵੀਰ ਮੈਨੂੰ ਪੱਚੀ ਸੌ ਰੁਪਇਆ ਨਹੀਂ ਚਾਹੀਦਾ, ਮੈਂ ਕਿਹਾ ਪੱਚੀ ਸੌ ਤੁਸੀਂ ਰੱਖੋ, ਜਦੋਂ ਮੈਂ ਕੰਮ ਹੀ ਨਹੀਂ ਕੀਤਾ ਤੁਹਾਡੇ, ਮੈਂ ਦਿਲ 'ਤੇ ਖਰੀ ਨਹੀਂ ਉਤਰੀ, ਤੁਹਾਡੇ ਮੁਤਾਬਕ ਮੈਂ ਕੰਮ ਨਹੀਂ ਕਰ ਸਕੀ, ਤਾਂ ਮੈਂ ਮੈਂ ਇਹ ਪੈਸੇ ਦੀ ਹੱਕਦਾਰ ਵੀ ਨਹੀਂ ਗੇ, ਮੈਨੂੰ ਨਹੀਂ ਚਾਹੀਦੇ।
ਹੂੰ। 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 ਬਿਲਕੁਲ।
ਮੈਂ ਕਿਹਾ ਉਹਨੀ ਪੈਰੀ ਅਸੀਂ ਦੋਨੋਂ ਜਾਣੇ ਬਾਹਰ ਆਏ ਹਸਬੈਂਡ ਵਾਈਫ, ਬੜਾ ਮਨ ਟੁੱਟਿਆ, ਬਹੁਤ ਮਨ ਪਰੇਸ਼ਾਨ।
ਹੂੰ। ਹੂੰ। ਅੱਛਾ।
ਮੈਂ ਕਿਹਾ ਵੀ ਚਲੋ ਬਾਹਰ ਆਣ ਕੇ ਚੱਪਲ ਹੀ ਪਾ ਪਾਉਣ ਲੱਗੇ ਸਟੂਡੀਓ ਤੋਂ ਬਾਹਰ।
ਹੂੰ। ਹੂੰ। ਅੱਛਾ।
ਜਦੋਂ ਚੱਪਲ ਪਾਉਣ ਲੱਗੇ ਉਹਨੀ ਪੈਰੀਂ ਉਹ ਘੜੀ ਉਹ ਟਾਈਮ ਸੁਖਪਾਲ ਸੁੱਖ ਜੀ ਦਾ ਮੈਨੂੰ ਫੋਨ ਆਇਆ।
ਅੱਛਾ। ਹੂੰ। ਹੂੰ।
ਉਹਨਾਂ ਦਾ ਬਹੁਤ ਵੱਡਾ, ਉਹਨਾਂ ਦਾ ਬਾਂਸਲ ਸਾਹਿਬ ਦਾ ਬਹੁਤ ਰੋਲ ਆ ਮੇਰੀ ਲਾਈਫ ਦੇ ਵਿੱਚ।
ਹੂੰ।
ਉਹਨਾਂ ਨੇ ਫੋਨ ਕੀਤਾ, ਕਹਿੰਦੇ ਰੇਸ਼ਮ ਜੀ ਕਿੱਥੇ ਹੋ ਤੁਸੀਂ?
ਹੂੰ।
ਇਹ ਕਹਿੰਦੇ ਭਾਜੀ ਅਸੀਂ ਜਲੰਧਰ ਹਾਂ ਜੀ।
ਹੂੰ। ਹੂੰ।
ਜਿੱਥੇ ਵੀ ਹੋ ਤੁਸੀਂ, ਕਹਿੰਦੇ ਉਹ ਨਹੀਂ ਪੈਰੀ ਤੁਸੀਂ ਬੱਸ ਫੜੋ ਬੱਸ ਸਟੈਂਡ ਤੋਂ, ਸਿੱਧੇ ਤੁਸੀਂ ਇੰਦਰਲੋਕ ਸਟੂਡੀਓ ਆ ਜਾਓ ਲੁਧਿਆਣੇ।
ਹੂੰ। ਠੀਕ ਹੈ, ਲੁਧਿਆਣੇ।
ਹਾਂਜੀ, ਉਹਨੀ ਪੈਰੀਂ ਅਸੀਂ ਬੱਸ ਫੜੀ, ਘਰ ਨਹੀਂ ਗਏ, ਕੁੜੀ ਨੂੰ ਭੁੱਲ ਗਏ ਅਸੀਂ।
ਹੂੰ। ਅੱਛਾ।
ਅਸੀਂ ਉਹ ਗਾਣੇ ਤੋਂ ਰੋਂਦੇ ਪਿੱਟਦੇ ਅਸੀਂ ਚੱਪਲ ਪਾਈ, ਅਸੀਂ ਬੱਸ ਸਟੈਂਡ ਨੂੰ ਤੁਰ ਪਏ।
ਹੂੰ।
ਬੱਸ ਸਟੈਂਡ ਤੋਂ ਬੱਸ ਫੜੀ ਸਿੱਧਾ ਇੰਦਰਲੋਕ ਸਟੂਡੀਓ।
ਠੀਕ ਹੈ।
ਉੱਥੇ ਰਜਿੰਦਰ ਸਿੰਘ ਭਾਜੀ ਫਾਈਨਟੋਨ ਵਾਲੇ, ਸੁਖਪਾਲ ਸੁੱਖ ਜੀ, ਬਲਬੀਰ ਬੋਪਾਰਾਏ ਜੀ।
ਜੀ। ਹੂੰ। ਹੂੰ।
ਅਤੇ ਅਸੀਂ ਜਦੋਂ ਉਹ ਸਟੂਡੀਓ 'ਚ ਆਏ, ਬਲਬੀਰ ਬੋਪਾਰਾਏ ਜੀ ਮੈਨੂੰ ਇੱਕ ਇੱਕ ਲਾਈਨ ਲਿਖ ਰਹੇ ਆ ਤੇ ਮੈਂ ਉਧਰ ਵੇ ਸ਼ੁਦਾਈਆ ਗਾਣਾ ਗਾ ਰਹੀ ਹਾਂ।
ਹੂੰ ਅੱਛਾ।
ਕਿ ਉਹ ਟਾਈਮ ਉਹ ਇੰਨਾ ਮਨ ਦੁਖੀ ਸੀਗਾ, ਪਤਾ ਨਹੀਂ ਉਹ ਮਨ ਇੰਨਾ ਕੁ ਦੁਖੀ ਸੀਗਾ, ਉਹੀ ਫੀਲ ਆ ਗਿਆ ਉਸ ਗਾਣੇ ਦੇ ਵਿੱਚ, ਹਨਾ।
ਹੂੰ ਹੂੰ ਹੂੰ
ਤੇ ਉਹ ਦੇਖੋ ਤੁਸੀਂ ਵੇ ਸ਼ੁਦਾਈਆ, ਫਿਰ ਮੈਨੂੰ ਜਦੋਂ ਇੱਕ ਇੱਕ ਲਾਈਨ ਬਲਵੀਰ ਲਿਖ ਰਿਹਾ, ਮੈਂ ਗਾ ਰਹੀ ਹਾਂ, ਤੇ ਉਹ ਸੁਖਪਾਲ ਸੁੱਖ, ਰਜਿੰਦਰ ਭਾਜੀ, ਬਾਂਸਲ ਭਾਜੀ ਵੀ ਉੱਥੇ ਸੀਗੇ।
ਹੂੰ
ਤੇ ਇਹ ਬੜਾ ਖੁਸ਼ ਹੋਣ ਵੀ ਕਿੰਨਾ ਫੀਲ ਆ ਰਿਹਾ ਕੁੜੀ ਦੇ ਗਾਣੇ 'ਚ, ਕਿੰਨਾ ਆਵਾਜ਼ 'ਚ ਦਰਦ ਆ, ਹਨਾ।
ਹੂੰ ਹੂੰ
ਉਹ ਗਾਣਾ ਐਸਾ ਬਣਿਆ, ਐਸਾ ਬਣਿਆ ਨਾ, ਜਦੋਂ ਗਾਣਾ ਪੂਰਾ ਬਣ ਗਿਆ ਤਾਂ ਸੁਖਪਾਲ ਸੁੱਖ ਭਾਜੀ ਇੰਨੇ ਖੁਸ਼, ਕਹਿੰਦੇ ਸੁਦੇਸ਼, ਉਹਨਾਂ ਨੇ ਕਿਹਾ ਸੀ, ਕਹਿੰਦੇ ਆ ਗਾਣਾ ਤੇਰਾ ਸੁਪਰ ਹਿੱਟ ਜਾਣਾ।
ਹੂੰ ਹੂੰ ਅੱਛਾ।
ਤੇ ਅਸੀਂ ਉਹਨਾਂ ਦੇ ਚਰਨ ਧੋ ਧੋ ਕੇ, ਮੈਂ ਕਿਹਾ ਮੈਂ ਪੀਵਾਂ ਭਾਜੀ ਤੁਹਾਡੇ ਹੈਂ, ਤੇ ਬਹੁਤ ਖੁਸ਼ ਹੋਏ।
ਹੂੰ ਅੱਛਾ।
ਫਿਰ ਜਦੋਂ ਇਹ ਗਾਣਾ ਆਇਆ ਨਾ, ਤਾਂ ਫਿਰ ਤਾਂ ਲੋਕ ਕੋਈ ਕਹਿਣ ਬੰਬੇ ਤੋਂ ਕੁੜੀ ਗਾ ਰਹੀ ਆ, ਕੋਈ ਕਹਿਣ ਪਾਕਿਸਤਾਨ ਤੋਂ ਗਾ ਰਹੀ ਆ।
ਹੂੰ
ਸੁਦੇਸ਼ ਕੁਮਾਰੀ ਉਦੋਂ ਵੀ ਉਹਲੇ 'ਚ ਰੱਖ ਲਈ ਗਈ।
ਹੂੰ ਉਹ ਮੇਰੇ ਯਾਦ ਕਰਾਤੀ, ਜਦੋਂ ਨਾ ਤੁਹਾਡੀਆਂ ਕੈਸਟਾਂ ਆਉਣੀਆਂ ਖਰੀਦਣਾ, ਤੁਹਾਡੀ ਨਾ ਇੱਕ ਐਂ ਜੇ ਫੋਟੋ ਆ, ਐਂ ਜੇ ਕਰਕੇ ਲੱਗੀ ਹੁੰਦੀ, ਉਹ ਬ- ਗੋਰਾ ਤੁਹਾਨੂੰ ਇੰਨਾ ਕਰਿਆ, ਮੈਂ ਕਹਿੰਦਾ ਵੀ ਇਹ ਪਿੱਛੇ ਹੀ ਰਹਿ ਰੈਪਰ ਜਿਹੇ ਤੇ ਰਹਿ ਜਾਂਦੀ ਆ।
ਤੇ ਹਾਂ ਹਾਂ, ਨਿੱਕੀ ਜਿਹੀ ਲਾ ਦਿੰਦੇ ਸੀ ਇੰਨੀ ਕੁ ਕਰਕੇ, ਕੋ ਸਿੰਗਰ ਲਿਖਦਾ ਨਾ ਵੀ ਪਤਾ ਵੀ ਨਾ ਲੱਗੇ ਇਹਦਾ, ਹਨਾ।
ਕੋ ਸਿੰਗਰ ਲਿਖਿਆ ਹੁੰਦਾ ਸੀ। ਹਾਂ।
ਤੇ ਉਹ ਇੰਨੀ ਕੁ ਕਰਕੇ ਲਾ ਦਿੰਦੇ ਸੀ ਵੀ ਤੁਸੀਂ ਉਹ ਵੀ ਨਾ ਚਲੋ ਲਾਉਂਦੇ, ਚਲੋ ਜਿੱਦਾਂ ਵੀ। ਹੁਣ ਹੁਣ ਮੈਂ ਉਸ ਟਾਈਮ ਨੂੰ ਯਾਦ ਕਰਦੀ ਵੀ ਨਹੀਂ ਆ, ਹਨਾ।
ਨਹੀਂ, ਮੈਂ ਮੇਰੇ ਨਾਲ ਗੱਲ ਮੈਂ ਕਿ ਮੈਂ ਮੈਂ ਮਨ 'ਚ ਸੋਚਣਾ, ਮੈਂ ਕਿਹਾ ਮਤਲਬ ਅਕਸਰ ਗੱਲ ਹੋਣੀ, ਮੈਂ ਕਿਹਾ ਯਾਰ ਜ਼ੋਰ ਤਾਂ ਇੰਨਾ ਹੀ ਲੱਗਦਾ ਤੇ ਉਹਨਾਂ ਦੀ ਫੋਟੋ ਇਹਦੇ ਚ ਲਾ ਦਿੰਦੇ ਆ।
ਆਹੋ। ਹੂੰ। ਆਹੋ, ਉਹਦੇ 'ਚ ਲਾ ਦਿੰਦੇ ਆ। ਫਿਰ ਮੈਂ ਜ਼ਿਕਰ ਕੀਤਾ ਸੀ ਟਹਿਣਾ ਸਾਹਿਬ ਦੀ, ਤਾਂ ਜਦੋਂ ਮੈਂ ਇਹ ਜ਼ਿਕਰ ਕੀਤਾ ਨਾ ਫੋਟੋ ਦਾ, ਲੋਕਾਂ ਨੇ ਕੁਛ ਜ਼ਿਆਦਾ ਹੀ ਸੀਰੀਅਸਲੀ ਲੈ ਲਿਆ।
ਅੱਛਾ।
ਤੇ ਮੈਂ ਕਿਹਾ ਹੁਣ ਤਾਂ ਭਾਈ ਤੁਸੀਂ ਮੇਰੀ ਫੋਟੋ ਲਾਓ ਤੇ ਚਾਹੇ ਨਾ ਲਾਓ, ਮੈਨੂੰ ਕੋਈ ਫਰਕ ਨਹੀਂ ਪੈਣਾ।
ਠੀਕ ਹੈ। ਹੂੰ
ਸਾਡਾ ਸੋਸ਼ਲ ਮੀਡੀਆ ਜਿੰਦਾਬਾਦ, ਫੇਸਬੁੱਕ ਆ ਗਈ ਸਾਡੇ ਕਰਮਾਂ ਲਈ, ਹੈਂ, ਹੱਥ ਚੜ੍ਹ ਗਈ ਹੁਣ ਆਪਣੇ।
ਹੂੰ ਹਾਂ, ਚੜ ਗਈ ਹੱਥ। ਹਾਂ।
ਮੈਂ ਕਿਹਾ ਹੁਣ ਅਸੀਂ ਆਪ ਹੀ ਹਨੇਰੀ ਠਾਲ ਦੇਣੀ, ਅਸੀਂ ਰੀਲਾਂ ਪਾ ਪਾ ਕੇ ਲੋਕਾਂ ਨੇ ਆਪੇ ਸੁਦੇਸ਼ ਕੁਮਾਰੀ ਨੂੰ ਪਛਾਣਨ ਲੱਗ ਪੈਣਾ, ਮੈਨੂੰ ਲੋੜ ਨਹੀਂ ਹੈਗੀ, ਤੁਸੀਂ ਮੇਰੀ ਫੋਟੋ ਨਾ ਵੀ ਲਾਓਗੇ।
ਹੂੰ
ਮੈਂ ਮੈਂ ਕਹਿੰਦੀ ਇਹ ਮਾਲਕ ਨੇ ਮੈਨੂੰ ਬਹੁਤ ਸੋਹਣਾ ਰੇ- ਮੈਨੂੰ ਇਹ ਜਰੀਆ ਦਿੱਤਾ ਹੈਗਾ।
ਨਹੀਂ, ਤੁਸੀਂ ਵਾਰੀ ਵਾਰੀ ਨਾ ਰੇਸ਼ਮ ਜੀ ਦਾ ਗੱਲ ਕਰਦੇ ਹੋ, ਨਾਲ ਹੁੰਦਾ ਜੁਗਾੜ ਲਾ ਦੇਣੇ, ਇਹ ਉਹਨਾਂ ਨੇ ਆਪ ਰੱਖਿਆ ਕਿ ਤੁਸੀਂ ਉਹ ਕੰਮ?
ਨਹੀਂ, ਮੈਂ ਇਹ ਜੁਗਾੜ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਜੁਗਾੜ ਹੀ ਬੰਦਾ ਆ ਇਹ, ਇਹ ਕੋਈ ਨਾ ਕੋਈ ਜੁਗਾੜ ਕਰਦੇ ਹੀ ਰਹਿੰਦੇ ਆ ਬਸ।
ਅੱਛਾ, ਜੁਗਤੀ ਬੰਦੇ ਨੇ।
ਜੁਗਤੀ ਬੰਦੇ ਆ, ਬਹੁਤ ਜੁਗਤੀ ਬੰਦੇ।
ਠੀਕ ਹੈ। ਨਹੀਂ ਨਹੀਂ, ਵਧੀਆ ਗੱਲ।
ਹਾਂ।
ਅਸਲ 'ਚ ਨਾ ਇੱਕ ਇੱਕ ਹੋਰ ਬਹੁਤ ਵੱਡੀ ਜਿਹੜੀ ਗ- ਗੱਲ ਹੈ, ਮੈਨੂੰ ਅ, ਅਕਸਰ ਕਹਿੰਦੇ ਹੁੰਦੇ ਵੀ ਜਿਹੜੇ ਸੁਦੇਸ਼ ਜੀ ਨੇ ਉਹ ਸੈਡ ਗਾਣਾ ਕਹਿੰਦੇ ਅ, ਦੁਬਾਰਾ ਡੱਬ ਕਰਨ ਆਉਂਦੇ ਨੇ, ਮਤਲਬ ਪਹਿਲੀ ਵਾਰੀ 'ਚ ਜੇ ਉਹਨਾਂ ਨੂੰ ਕ- ਵਧੀਆ ਡੱਬ ਨਾ ਹੋਵੇ ਤਾਂ ਉਹ ਕਹਿੰਦੇ ਵਾਪਸ ਆ ਜਾਂਦੇ ਨੇ।
ਹੂੰ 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 ਹਾਂ, ਵਾਪਸ ਆ ਜਾਂਦੇ, ਬਿਲਕੁਲ। ਇਹ ਇੱਦਾਂ ਆ ਵੀ ਸੰਦੀਪ ਜੀ, ਉਸ ਗਾਣੇ ਨੂੰ ਮਤਲਬ ਕਿ ਮੈਂ ਪੂਰਾ ਉਸ ਗਾਣੇ ਨਾਲ ਇਨਸਾਫ ਕਰਦੀ ਹਾਂ, ਹੈ ਨਾ।
ਅੱਛਾ।
ਮੈਨੂੰ ਇਹ ਹੁੰਦਾ ਵੀ ਗਾਣੇ ਦੇ ਵਿੱਚ ਕੋਈ ਕਮੀ ਪੇਸ਼ੀ ਮੇਰੇ ਕੋਲ ਨਾ ਰਹਿ ਜਾਵੇ, ਵੀ ਮੈਂ ਉਹਨੂੰ ਦੁਬਾਰਾ ਤਾਂ ਕਰਦੀ ਵੀ ਮੈਨੂੰ ਮੇਰੇ ਮਨ ਨੂੰ ਜਦੋਂ ਉਹ ਗਾਣਾ ਮੈਂ ਸੁਣਦੀ ਨਾ, ਮੈਨੂੰ ਸਕੂਨ ਮਿਲਦਾ।
ਹੂੰ
ਕੁਛ ਐਸੇ ਗਾਣੇ ਆ ਜਿਹੜੇ ਮੇਰੇ ਦਿਲ ਦੇ ਨੇੜੇ ਬਹੁਤ ਹੈਗੇ ਆ, ਹੈ ਨਾ।
ਹੂੰ
ਅਤੇ ਫਿਰ ਮੈਂ ਉਹਨਾਂ ਗਾਣੇ ਗਾਣੇ ਸਾਰਿਆਂ ਨਾਲ ਹੀ ਮੈਂ ਇਨਸਾਫ ਕਰਦੀ ਹਾਂ, ਮੈਂ ਉਨੀ ਦੇਰ ਆਪ ਹੀ ਨਹੀਂ ਜੈਸ ਕਰਦੀ।
ਹੂੰ
ਮੈਨੂੰ ਕਹਿ ਦਿੰਦੇ ਭੈਣ ਜੀ ਤੁਸੀਂ ਪਹਿਲੇ ਹੈਗੇ ਆ ਜਿਹੜੇ ਤੁਸੀਂ ਹਟਦੇ ਹੀ ਨਹੀਂ ਹੈਗੇ ਆ, ਗਾਣਾ ਤੁਸੀਂ ਕਰ ਵੀ ਦਿੰਦੇ ਡੱਬ, ਫਿਰ ਕਹਿ ਦਿੰਦੇ ਇੱਥੋਂ ਇੱਦਾਂ ਕਰਦਾ, ਇੱਥੋਂ ਇੱਦਾਂ ਕਰਦਾ।
ਹੂੰ ਹੂੰ
ਜਦੋਂ ਮੈਂ ਇਦਾਂ ਕਰ ਵੀ ਦਿੰਨੀ ਨਾ, ਹੁਣ ਤਾਂ ਸਮਾਂ ਇਦਾਂ ਦਾ ਆ ਗਿਆ, ਆਪਣੇ ਵੱਲੋਂ ਉਹਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਦੀ ਹਾਂ।
ਹੂੰ। ਹੂੰ।
ਉਹ ਸਵਾਦ ਉਦੋਂ ਤਾਂ ਲੈ ਲੈਂਦੇ ਆ ਸਟੂਡੀਓ ਦੇ ਵਿੱਚ ਸੁਣ ਸੁਣ ਕੇ, ਜਦੋਂ ਮੈਂ ਕੈਸਟ ਦੇ ਵਿੱਚ ਸੁਣਦੀ ਹਾਂ ਉਹ ਸਾਰਾ ਕੁਝ ਉਡਾਇਆ ਹੁੰਦਾ, ਸਿੱਧਾ ਫਲੈਟ ਹੀ ਰੱਖਿਆ ਹੁੰਦਾ।
ਹੂੰ। <laughs> ਨਹੀਂ, ਇਹਦਾ ਇਹਦਾ ਕੀ ਕਾਰਨ ਮੰਨਦੇ ਹੋ ਕਿ ਹੁਣ ਸੁਣਨ ਵਾਲੇ ਸਿੱਧੇ ਸਿੱਧਾ ਸੁਣਦੇ ਨੇ ਜਾਂ ਫਿਰ ਜਿਹੜੇ ਬਣਾਉਣ ਵਾਲੇ ਸਿੱਧਾ ਸਿੱਧਾ ਬਣਾਉਂਦੇ ਆ?
ਇੱਦਾਂ ਸੰਦੀਪ ਜੀ, ਹੁਣ ਸੁਣਨ ਵਾਲਾ ਸਮਾਂ ਹੀ ਉੱਦਾਂ ਦਾ ਆ ਗਿਆ, ਲੋਕ ਪਸੰਦ ਕਰਦੇ ਇਸ ਗਾਇਕੀ ਨੂੰ ਹੁਣ, ਸਿੰਪਲ ਗਾਇਕੀ ਨੂੰ।
ਅੱਛਾ। ਠੀਕ ਹੈ।
ਹੁਣ ਉਹ ਹਰਕਤਾਂ ਮੁਰਕੀਆਂ ਵਾਲਾ ਸਮਾਂ ਚਲਾ ਗਿਆ। ਹੁਣ ਤਾਂ ਮੈਨੂੰ ਪਹਿਲਾਂ ਹੀ ਕਹਿ ਦਿੰਦੇ, ਜਦੋਂ ਤੁਸੀਂ ਸਟੂਡੀਓ ਆਉਣਾ ਨਾ ਭੈਣ ਜੀ, ਆਪਣੀਆਂ ਹਰਕਤਾਂ ਮੁਰਕੀਆਂ ਜਿੰਨੀਆਂ ਲਾਉਂਦੇ ਨਾ ਗਰਾਰੀਆਂ, ਇਹ ਸਾਰੀਆਂ ਘਰ ਛੱਡ ਕੇ ਆਇਓ।
ਠੀਕ ਹੈ। ਹੂੰ। ਠੀਕ ਹੈ।
ਕਹਿੰਦੇ ਹੁਣ ਤਾਂ ਸਿੰਪਲ ਸਿੰਪਲ ਹੀ ਚੱਲਣਾ ਆ, ਸਿੱਧਾ ਹੀ ਗਾਓ ਤੁਸੀਂ ਬਸ, ਹੈਂ।
ਹੂੰ।
ਤਾਂ ਬਸ ਉਹ ਸਿੱਧਾ ਹੀ ਹੁਣ ਚੱਲਣ ਡਿਆ, ਲੋਕ ਪਸੰਦ ਕਰਦੇ ਆ ਸਮੇਂ ਦੇ ਅਕੋਰਡਿੰਗ ਚੱਲਣ।
ਹਾਂ, ਠੀਕ ਹੈ। ਕਹੋ ਸਹੀ ਗੱਲ ਹੈ। ਸਾਡਾ ਤਾਂ ਕਿ ਆਪ ਸਗੋਂ ਟਾਈਮ ਹੀ ਬਚਦਾ ਸੀ ਤਾਂ ਘਰੇ ਕਹੋ ਮੈਂ ਤੇ ਗਰਾਰੀਆਂ ਮਾਰ ਮਾਰ ਕੇ।
ਪਰ ਨਹੀਂ, ਪਰ ਮੈਂ ਟਲਦੀ ਉਦੋਂ ਵੀ ਨਹੀਂ ਹੈਗੀ, ਫੇਰ ਵੀ ਲੱਗੀ ਰਹਿੰਦੀ ਹਾਂ ਮੈਂ ਕਮਲਿਆਂ ਵਾਂਗੂ।
ਅੱਛਾ।
ਹਾਂ, ਮੇਰੇ ਕੋਲ ਰਿਹਾ ਨਹੀਂ ਜਾਂਦਾ, ਮੈਂ ਫੇਰ ਵੀ ਉੱਥੇ ਟ- ਉਹ ਕਹਿੰਦੇ ਇਹਨਾਂ ਨੇ ਨਹੀਂ ਹਟਣਾ, ਉਹ ਕਹਿੰਦੇ ਤੇ ਚੱਲੋ ਇਹਨਾਂ ਨੂੰ ਕਰ ਲੈਣ ਦਿਓ, ਰੂਹ ਰੂਹ ਰਾਜੀ ਕਰ ਲੈਣ ਦਿਓ ਇਹਨਾਂ ਨੂੰ।
ਰਾਂਝਾ ਰਾਜੀ ਕਰ ਲੈ। ਅੱਛਾ, ਤੁਹਾਡਾ ਨਾ ਇੱਕ ਗੀਤ ਸੀ ਪਿਛਲੇ ਦਿਨਾਂ ਦੇ ਵਿੱਚ ਸਾਡੇ ਫਰੀਦਕੋਟ ਤੋਂ ਮੇਜਰ ਮਹਿਰਮ ਜੀ, ਉਹਨਾਂ ਦਾ ਦੇਹਾਂਤ ਵੀ ਹੋ ਗਿਆ।
ਜੀ ਜੀ, ਬਹੁਤ ਮਾੜਾ ਹੋਇਆ ਯਾਰ।
ਹੂੰ।
ਮੇਜਰ ਮਹਿਰਮ ਭਾਜੀ ਵੀ ਬਹੁਤ ਨਾਈਸ ਪਰਸਨ ਸੀਗੇ, ਸੋ ਬਹੁਤ ਰੱਬ ਨੇ ਧੱਕਾ ਕੀਤਾ ਆ, ਉਹ ਬੰਦਾ ਵੀ ਬਹੁਤ ਸਟਰਗਲ ਉਹ ਮੁੰਡੇ ਨੇ ਕੀਤੀ, ਪਰ ਚਲੋ ਮਾਲਕ ਨੂੰ ਹੁਣ ਕੀ ਉਹਦਾ ਭਾਣੇ ਨੂੰ ਮੰਨਣਾ ਪੈਣਾ।
ਹੂੰ। ਹੂੰ। ਤੁਹਾਡਾ ਨਾ ਉਹ ਉਹ ਗਾਣਾ ਬਹੁਤ ਚੱਲਿਆ ਉਦੋਂ, ਸੱਪ ਦੀ ਮਣੀ।
ਹਾਂ, ਸੱਪ ਦੀ ਮਣੀ।
ਉਹਦੇ 'ਚ ਤੁਹਾਡਾ ਜਿਹੜਾ ਅ ਉਹ ਮੈਨੂੰ ਲਾਉਣਾ ਮੈਨੂੰ ਤਾਂ ਕਿੱਥੇ ਆਉਂਦਾ ਹੁਣ, ਮੈਂ ਤੇ ਤੁਹਾਡੀ ਜਿੰਨੀ ਮਿਹਨਤ ਨਹੀਂ ਕਰੀ।
ਹਾਂ, ਨਹੀਂ ਨਹੀਂ, ਬਹੁਤ ਸੋਹਣਾ ਪੂਰਾ ਪ੍ਰੋਜੈਕਟ ਹੀ ਮੈਂ ਮੇਜਰ ਮਹਿਰਮ ਉਹਨਾਂ ਦਾ ਬਹੁਤ ਹੀ ਸੁਰੀਲਾ ਗਾਉਂਦੇ ਸੀ ਉਹ, ਵਧੀਆ ਸੀ।
ਹੂੰ। ਉਹ ਉਹ ਮਾੜਾ ਸੁਣਾਓ। ਹਾਂ, ਉਹ ਬੜਾ ਕਰਿਓ ਥੋੜਾ ਜਿਹਾ।
ਹੁਣ ਹਾਂ ਤਾਂ ਸ਼ਾਇਦ ਮੈਂ
ਹਾਂ ਤਾਂ ਨਾ ਹੋਵੇ ਕਹੋ ਚਲੋ।
ਹਾਂ ਲਫ਼ਜ਼ ਸੁਣਾ ਦਿੰਦੀ ਹਾਂ।
ਹਾਂ, ਅੱਖਾਂ ਅੱਖਾਂ ਵਿੱਚ।
ਅੱਖਾਂ ਅੱਖਾਂ ਵਿੱਚ ਸਾਥੋਂ ਹਾਂ ਮੰਗਦਾ, ਵੇ ਠੰਡੀ ਠੰਡੀ ਜ਼ੁਲਫਾਂ ਦੀ ਛਾਂ ਮੰਗਦਾ। ਅੱਖਾਂ ਅੱਖਾਂ ਵਿੱਚ ਸਾਥੋਂ ਹਾਂ ਮੰਗਦਾ, ਵੇ ਠੰਡੀ ਠੰਡੀ ਜ਼ੁਲਫਾਂ ਦੀ ਛਾਂ ਮੰਗਦਾ। ਜੇ ਤੂੰ ਆਪਣੀ ਬਣਾ ਕੇ ਮੈਨੂੰ ਰੱਖਣਾ, ਆਪਣੀ ਬਣਾ ਕੇ ਮੈਨੂੰ ਰੱਖਣਾ, ਤੇ ਹਰ ਗੱਲ ਮੰਨਣੀ ਪਊ। ਕੁੜੀ ਸੱਪ ਦੀ ਵੇ ਕੁੜੀ ਸੱਪ ਦੀ, ਕੁੜੀ ਸੱਪ ਦੀ ਮਣੀ ਦੇ ਵਾਂਗੂ ਸੋਹਣਿਆ ਵੇ ਸਾਂਭ ਸਾਂਭ ਰੱਖਣੀ ਪਊ।
ਹੂੰ।
ਕੁੜੀ ਸੱਪ ਦੀ ਮਣੀ ਦੇ ਵਾਂਗੂ ਸੋਹਣਿਆ ਵੇ ਸਾਂਭ ਸਾਂਭ ਰੱਖਣੀ ਪਊ। ਵੀ ਮੈਨੂੰ ਕੰਮ 'ਚ ਹੀ ਫੋਕਸ ਰਹਿੰਦਾ ਮੇਰਾ।
ਅੱਛਾ ਅੱਛਾ, ਜਦੋਂ ਤੁਹਾਡੀ ਗਾਇਕੀ ਜ਼ੁਬਾਨ ਹੁੰਦੀ ਆ, ਜਦੋਂ ਚੱਲਦੀ ਆ, ਉਦੋਂ ਇੱਕ ਪਾਸੇ ਮਿਸ ਪੂਜਾ ਦਾ ਨਾਮ ਵੀ ਵੱਡੇ ਪੱਧਰ ਤੇ ਆਉਂਦਾ।
ਹੂੰ ਜੀ ਜੀ।
ਬਹੁਤ ਸਾਰੇ ਲੋਕ ਅਕਸਰ ਇਹ ਸਵਾਲ ਉਹਨਾਂ ਦੇ ਮਨ 'ਚ ਬਣ ਜਾਂਦਾ ਵੀ ਸ਼ਾਇਦ ਇਹਨਾਂ ਦੇ ਵਿੱਚ ਪੂਰੀ ਟੱਕਰ ਆ ਜਾਣੀ, ਇੱਕ ਦੂਜੇ ਨੂੰ ਬੁਲਾਉਂਦੇ ਨਹੀਂ ਹੋਣੇ, ਗੱਲ ਨਹੀਂ ਕਰਦੇ ਹੋਣੇ।
ਹੂੰ ਹੂੰ ਹੂੰ
ਤਾਂ ਇਹ ਲੋਕਾਂ ਦੇ ਮਨ ਦਾ ਭੁਲੇਖਾ ਕੱਢੋ ਵੀ ਉਸ ਦੌਰ ਦੇ ਵਿੱਚ ਤੁਹਾਡੀ ਫਿਰ ਮਿਸ ਪੂਜਾ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਜਾਂ ਮਿਲੇ?
ਬਿਲਕੁਲ, ਬਹੁਤ ਨਾਈਸ ਕੁੜੀ ਆ, ਇੰਨੀ ਮੇਰੀ ਜਿਸਦਾ ਮੇਰੀ ਆਪਣੀ ਬੇਟੀ ਹੈ ਨਾ, ਮੈਂ ਤੁਹਾਨੂੰ ਬੇਟੀ ਭਾਵੇਂ ਮੇਰੇ ਉਮਰ ਤੋਂ ਵੀ ਉਹ ਛੋਟੀ ਆ, ਪਰ ਮੇਰਾ ਨਾਲ ਉਹਦਾ ਬਹੁਤ, ਮੇਰੀ ਇੰਨੀ ਕੁ ਇੱਜ਼ਤ ਕਰਦੀ ਹੈ ਨਾ ਉਹ ਕੁੜੀ।
ਹੂੰ ਹੂੰ
ਉਹਨਾਂ ਦੇ ਹਸਬੈਂਡ ਵੀ ਜਿਹੜੇ ਰੋਮੀ ਟਾਹਲੀ ਜੀ, ਉਹ ਵੀ ਰਿਸਪੈਕਟ ਮੈਨੂੰ ਪੂਰੀ ਦਿੰਦੇ ਆ।
ਜੀ। ਹੂੰ
ਅਤੇ ਉਸ ਟਾਈਮ ਦੇ ਵਿੱਚ ਵੀ ਜਿਸ ਤਰ੍ਹਾਂ ਦੌਰ ਸੀ ਜਦੋਂ ਪੂਜਾ ਹੁਣਾਂ ਦਾ ਤਾਂ ਮੇਰਾ, ਪੂਜਾ ਹੁਣੀ ਡਬਿੰਗ ਕਰਕੇ ਬਾਹਰ ਸਟੂਡੀਓ 'ਚ ਆਉਂਦੇ ਸੀ, ਮੈਂ ਅੰਦਰ ਵੜਦੀ ਸੀ।
ਹੂੰ ਹੂੰ
ਮੈਂ ਡਬਿੰਗ ਕਰਕੇ ਬਾਹਰ ਆਉਂਦੀ ਸੀ ਤਾਂ ਪੂਜਾ ਜੀ ਅੰਦਰ ਜਾ ਰਹੇ ਸੀਗੇ।
ਹੂੰ
ਸਾਡਾ ਇੱਦਾਂ ਹੁੰਦਾ ਸੀ ਟੱਕਰਾ। ਅਤੇ ਬਾਕੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਜਾਂ ਪੂਜਾ ਨਾਲ ਮੈਨੂੰ ਕਦੀ ਅਸੀਂ ਬੋਲ ਚਾਲ ਨਹੀਂ।
ਹੂੰ
ਇਹ ਕੀਤਾ ਕੰਮ ਆ ਸਾਡੇ ਆਪੋ ਆਪਣੇ, ਹੈ ਨਾ, ਪਰ ਸਾਡਾ ਇੱਦਾਂ ਦੀ ਆਪਣੇ ਲਾਈਫ ਦੇ ਵਿੱਚ ਕੋਈ ਇੱਦਾਂ ਦਾ ਨਹੀਂ ਹੈਗਾ।
ਹੂੰ ਨਹੀਂ, ਬਹੁਤ ਸਾਰੇ ਆਮ ਲੋਕਾਂ ਨੂੰ ਇਹ ਲੱਗਿਆ ਵੀ ਮਿਸ ਪੂਜਾ ਨੇ ਸੁਦੇਸ਼ ਕੁਮਾਰੀ ਦੇ ਕੈਰੀਅਰ ਨੂੰ ਢਾਹ ਲਾਈ ਹੈ, ਵੀ ਉਹਦੇ ਗਾਣੇ ਖਿੱਚ ਲਏ।
ਨਹੀਂ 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 ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਉਹ ਕਹਿਣ ਵਾਲੇ ਬਹੁਤ ਕੁਛ ਮੈਨੂੰ ਵੀ ਕਹਿੰਦੇ ਰਹੇ ਆ, ਕਿਹਾ ਇਹ ਗੱਲਾਂ ਵੀ ਹੋਈਆਂ ਆ ਵੀ ਬੜਾ ਗਾਣਾ ਪੂਜਾ ਹੁਣਾਂ ਦਾ ਇੱਦਾਂ ਹੋਇਆ, ਇੱਦਾਂ ਹੋਇਆ, ਪਰ ਮੈਂ ਕਿਹਾ ਵੀ ਨਹੀਂ, ਇਹ ਅੱਜ ਕੱਲ੍ਹ ਭਾਈ ਕਹਿੰਦੇ ਵੀ ਲੋਕ ਬੜੀ ਦੁਨੀਆ ਕਈ ਰੰਗਾਂ ਦੀ ਹੈਗੀ ਆ, ਪਰ ਆਪਾਂ ਕਿਸੇ ਦੀ ਗੱਲ 'ਤੇ ਕਾਹਨੂੰ ਉਹ ਕਰਨਾ ਹੈਗਾ, ਹੈ ਨਾ।
ਹੂੰ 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 ਹੂੰ
ਅਤੇ ਮੈਂ ਹੁਣ ਹੁਣ ਤਾਂ ਮੈਂ ਬਸ ਉਹ ਵਾਹਿਗੁਰੂ ਜੀ ਦੇ ਲੜ ਲੱਗੀ ਹਾਂ। ਉਹਨਾਂ ਨੇ ਇੰਨੀ ਕੁ ਸਹਿਣ ਸ਼ਕਤੀ ਦਿੱਤੀ, ਕਿਸੇ ਨੂੰ ਮਾੜਾ ਨਹੀਂ ਕਹਿੰਦੀ ਮੈਂ, ਸਾਰੇ ਮੇਰੇ ਲਈ ਚੰਗੇ ਆ।
ਨਹੀਂ, ਪਹਿਲਾਂ ਕਹਿੰਦੇ ਸੀ ਮਾੜਾ?
ਪਹਿਲਾਂ ਥੋੜ੍ਹਾ ਜਿਹਾ ਰੋ ਉਹ ਰੋਸਾ ਜਿਹਾ ਆ ਜਾਂਦਾ ਕਿਤੇ ਕਿਤੇ, ਉਹ ਹੁਣ ਉਹ ਰੋਸਾ ਹੁਣ ਮੈਂ ਤੁਹਾਨੂੰ ਦੱਸਿਆ ਵੀ ਮੇਰੇ ਲਈ ਰੋਸਾ ਹੁਣ ਸੋਸ਼ਲ ਮੀਡੀਆ ਨੇ ਚੱਕਤਾ ਬਸ।
ਅੱਛਾ, ਹੁਣ ਜਦੋਂ ਸਾਰੇ ਤੁਹਾਨੂੰ ਵੇਖਦੇ ਆ ਰੀਲਾਂ ਤੇ।
ਦੈਟਸ ਬਸ ਬਸ ਉਹ ਔਰ ਸੋਸ਼ਲ ਮੀਡੀਆ, ਮੈਂ ਤਾਂ ਉਹਨੂੰ ਮੱਥਾ ਟੇਕਦੀ ਹੁੰਦੀ ਹਾਂ, ਜੈ ਹੋ, ਹੈ ਨਾ।
ਹਾਂ,
ਅਤੇ ਵੀ ਬਸ ਜਿਨ੍ਹਾਂ ਨੇ ਮੈਨੂੰ
ਬੱਲੇ ਬੱਲੇ ਕਰਾਤੀ।
ਬੱਲੇ ਬੱਲੇ ਕਰਾਤੀ। ਹੁਣ ਜਿਨ੍ਹਾਂ ਤੇ ਜਿਨ੍ਹਾਂ 'ਤੇ ਹਿਰਖ ਸੀ ਮੈਨੂੰ, ਰੋਸਾ ਸੀਗਾ, ਹੁਣ ਕਈ ਕਲਾਕਾਰ ਕਹਿੰਦੇ ਹੀ ਰਹੇ ਆ ਮੈਨੂੰ, ਕਹਿੰਦੇ ਜਦੋਂ ਪੈਸਾ ਅਸੀਂ ਲਾ ਰਹੇ ਹਾਂ, ਅਸੀਂ ਸਾਰਾ ਕੁਛ ਕਰ ਰਹੇ ਹਾਂ, ਫਿਰ ਫੋਟੋ ਵੀ ਸੁਦੇਸ਼ ਕੁਮਾਰੀ ਦੀ ਅਸੀਂ ਕਿਉਂ ਲਾਈਏ ਜਦੋਂ ਖਰਚਾ ਹੀ ਅਸੀਂ ਸਾਰਾ ਆਪਣੇ ਕੋਲੋਂ ਕਰ ਰਹੇ ਹਾਂ, ਹੈ ਨਾ।
ਹੂੰ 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 ਹੂੰ
ਅਤੇ ਕਈ ਬੰਦਿਆਂ ਦੇ ਮੈਂ ਸੁਣਿਆ ਵੀ ਆ, ਹੈ ਨਾ।
ਹੂੰ
ਅਤੇ ਇਸ ਕਰਕੇ ਫਿਰ ਮੈਂ ਕਿਹਾ ਚਲੋ ਉਹ ਵੀ ਸਹੀ ਹੈਗੇ ਆ ਵੀ ਵਿਚਾਰਿਆਂ ਨੇ ਚਲੋ ਮੇਰੀ ਪੇਮੈਂਟ ਮੈਨੂੰ ਦੇ ਦਿੱਤੀ ਆ, ਸ਼ਾਇਦ ਇਸ ਵਜ੍ਹਾ ਕਰਕੇ ਅਗਲਿਆਂ ਨੇ ਫੋਟੋ ਦਾ ਨਹੀਂ ਉਹਨਾਂ ਨੇ ਸਹੀ ਸਮਝਿਆ।
ਹੂੰ ਹੂੰ ਹੂੰ
ਪਰ ਹੁਣ ਪੈਸਾ ਤਾਂ ਪੂਜਾ ਹੁਣੀ ਵੀ ਲੈਂਦੇ ਸੀਗੇ, ਸਾਰੇ ਕਲਾਕਾਰ ਲੈਂਦੇ ਸੀ ਨਾ, ਫਿਰ ਉੱਥੇ ਵਿਤਕਰਾ ਜਿਹਾ ਆ ਜਾਂਦਾ ਹੈਗਾ।
ਹੂੰ
ਜਾਂ ਤਾਂ ਬਰਾ ਤੁਸੀਂ ਸਾਰਿਆਂ ਨਾਲ ਇੱਕੋ ਇਕੁਅਲ ਚੱਲੋ, ਜਾਂ ਇਕੁਅਲ ਚੱਲੋ ਜਾਂ ਮੇਰੇ ਨਾਲ ਇਕੱਲੀ ਨਾਲ।
ਠੀਕ ਹੈ। ਹੂੰ
ਫਿਰ ਜਦੋਂ ਫਰਕ ਕਰਦੇ ਸੀ ਫਿਰ ਮੇਰੇ ਮਨ 'ਚ ਆਉਂਦਾ ਸੀਗਾ।
ਅੱਛਾ, ਚਲੋ ਇੱਕ ਸਵਾਲ, ਪਤਾ ਨਹੀਂ ਤੁਹਾਨੂੰ ਚੰਗਾ ਲੱਗਣਾ, ਫਿਰ ਉਦੋਂ ਕਦੇ ਰੱਬ ਨਾਲ ਨਾਰਾਜ਼ਗੀ ਹੋਈ ਵੀ ਮਤਲਬ ਆਪਣੇ ਆਪ ਨੂੰ ਲੈ ਕੇ ਵੀ ਮੈਂ ਥੋੜ੍ਹਾ ਜਿਹਾ, ਜੇ ਮੈਂ ਇੱਦਾਂ ਦੀ ਹੁੰਦੀ ਜਾਂ ਮੈਂ ਇੱਦਾਂ ਦੀ ਹੁੰਦੀ ਤਾਂ ਸ਼ਾਇਦ ਮੈਨੂੰ ਲੈ ਲੈਂਦੇ?
ਹੂੰ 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 ਹੂੰ
ਕਈ ਵਾਰੀ ਬੰਦਾ ਮਨ ਦੇ ਵਿੱਚ ਸੋਚਦਾ ਵੀ ਅੱਜ ਉਹ ਸਲਿਮ ਟ੍ਰਿਮ ਨੇ, ਸ਼ਾਇਦ ਤਾਂ ਆ ਰਹੇ ਨੇ।
ਤਾਂ ਆ ਰਹੇ ਨੇ। ਇਹ ਸੰਦੀਪ ਜੀ ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ, ਪਰ ਜੇ ਮੈਂ ਸਲਿਮ ਟ੍ਰਿਮ ਹੁੰਦੀ, ਜੇ ਮੈਂ ਪਰਸਨੈਲਿਟੀ ਵੀ ਮੇਰੀ ਜ਼ਿਆਦਾ ਹੁੰਦੀ, ਸ਼ਾਇਦ ਮੈਨੂੰ ਆਹ ਸਤਿਕਾਰ ਮੈਨੂੰ ਨਹੀਂ ਮਿਲਣਾ।
ਹੂੰ ਬਿਲਕੁਲ।
ਇਹ ਸਤਿਕਾਰ ਜੋ ਅੱਜ ਮੇਰੀ ਉਹ ਮਾਲਕ ਨੇ, ਮੈਂ ਸ਼ੁਕਰਾਨਾ ਕਰਦੀ ਹਾਂ ਅਕਾਲ ਪੁਰਖ ਵਾਹਿਗੁਰੂ ਜੀ ਦਾ, ਸ਼ੁਕਰ ਉਹਦਾ, ਜੋ ਭੈਣ ਜੀ ਮਾਤਾ ਜੀ, ਮਾਂ ਦੇ ਸਤਿਕਾਰ ਮੈਨੂੰ ਦਿੰਦੇ ਨਾ, ਮੈਂ ਉਹਦਾ ਸ਼ੁਕਰਾਨਾ ਕਰਦੀ ਆ ਵੀ ਤੇਰਾ ਸ਼ੁਕਰ ਆ ਜਿਹੜੀ ਇੱਜ਼ਤ ਤੂੰ ਮੇਰੇ ਝੋਲੀ ਪਾਈ ਹੈ ਨਾ, ਇਹ ਸਭ ਦੇ ਝੋਲੀ ਪਾਈ।
ਹੂੰ ਹੂੰ ਬਿਲਕੁਲ।
ਮੈਨੂੰ ਸਲਿਮ ਟ੍ਰਿਮ ਨਾ, ਮੈਂ ਜਿੱਦਾਂ ਦੀ ਉਹਨੇ ਮੈਨੂੰ ਬਣਾਇਆ ਨਾ, ਮੈਂ ਉਹਦਾ ਸ਼ੁਕਰ ਕਰਦੀ ਆ। ਪਰ ਫੇਰ ਵੀ ਲੋਕ ਮੇਰੇ ਚਾਹਣ ਵਾਲੇ ਮੈਨੂੰ ਇੰਨਾ ਕੁ ਪਿਆਰ ਦਿੰਦੇ ਸੰਦੀਪ ਜੀ, ਮੈਨੂੰ ਬਹੁਤ ਮੈਨੂੰ ਹੱਲਾਸ਼ੇਰੀ ਦਿੰਦੇ ਆ ਮੇਰੇ ਚਾਹਣ ਵਾਲੇ, ਮੇਰੀ ਆਵਾਜ਼ ਨੂੰ ਪਿਆਰ ਕਰਨ ਵਾਲੇ, ਉਹਨਾਂ ਕਰਕੇ ਮੈਂ ਗਾ ਰਹੀ ਹਾਂ ਤੇ ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਤੇ ਕੋਈ ਗਿਲਾ ਸ਼ਿਕਵਾ ਨਹੀਂ ਮੈਨੂੰ ਕਿਸੇ ਨਾਲ ਨਹੀਂ। ਮੈਂ ਪਰਮਾਤਮਾ ਨੇ ਜਿੱਦਾਂ ਵੀ ਮੈਨੂੰ ਬਣਾਇਆ, ਮੈਂ ਉਹਦਾ ਸ਼ੁਕਰ ਕਰ।
ਇਹ ਸਨ ਸਾਡੇ ਨਾਲ ਸੁਦੇਸ਼ ਕੁਮਾਰੀ ਜੀ। ਬਹੁਤ ਢੇਰ ਸਾਰੀਆਂ ਅੱਜ ਗੱਲਾਂ ਕੀਤੀਆਂ ਨੇ। ਉਮੀਦ ਹੈ ਕਿ ਗੱਲਾਂ ਨੂੰ ਤੁਸੀਂ ਪਸੰਦ ਕੀਤਾ ਹੋਵੇਗਾ। ਕੈਮਰਾਮੈਨ ਗੁਰਪ੍ਰੀਤ ਦੇਸਰਾਜ ਕਰਨ ਦੇ ਨਾਲ ਦੀਪ ਸੰਦੀਪ।